ਹੁਣ ਦਿਲਜੋਤ ਕੌਰ ਸ਼ਰਮਾ ਦਾ ਖੁਦਕਸ਼ੀ ਤਾਂ ਮੈਂ ਤਾਂ ਨਹੀਂ ਕਹੂੰਗਾ ਵੀ ਉਹ ਖੁਦਕਸ਼ੀ ਹੈ, ਮੈਂ ਤਾਂ ਉਹਨੂੰ ਕਤਲ ਕਹੂੰ। ਕੁੜੀ ਕਲਪਨਾ ਬੋਲ ਰਹੀ ਹੈ, ਕਲਪਨਾ ਦਾ ਰੌਲਾ ਵੀ ਪਹਿਲਾਂ ਆਇਆ। ਤੇਰਾਂ ਸਾਲ ਦੀ ਬੱਚੀ ਦੀ ਪੈਂਤੀ ਸਾਲ ਦੇ ਬੰਦੇ ਨਾਲ ਸਹਿਮਤੀ, ਇਹ ਕੀ ਸ਼ਬਦ ਹੋਇਆ ਨਵਾਂ ਸਹਿਮਤੀ? ਅੱਜ ਦੀ ਤੁਸੀਂ ਰਿਕਾਰਡਿੰਗ ਰੱਖ ਲਿਓ ਮੇਰੀ ਵੀ ਦਿਲਜੋਤ ਕੌਰ ਸ਼ਰਮਾ ਨੂੰ ਇਨਸਾਫ ਤਾਂ ਨਹੀਂ ਮਿਲ ਸਕਦਾ।
ਮਿਲਦਾ ਨਹੀਂ?
ਨਹੀਂ, ਅਜੇ ਤੱਕ ਦਿਲਜੋਤ ਸ਼ਰਮਾ ਵਾਲੇ ਮਸਲੇ ਤੇ ਐਫ ਆਈ ਆਰ ਨਹੀਂ ਹੋਈ, ਭੋਗ ਪੈ ਗਿਆ।
ਹੂੰ
ਮੈਨੂੰ ਇਮਾਨਦਾਰੀ ਨਹੀਂ ਦਿਖ ਰਹੀ।
ਅੱਛਾ, ਲੜਨ ਵਾਲਿਆਂ 'ਚ,
ਲੜਨ ਵਾਲੀਆਂ ਧਿਰਾਂ 'ਚ। ਉਹ ਛੋਟੀਆਂ ਬੱਚੀਆਂ ਨੂੰ ਬਰਗਲਾ ਬਰਗਲਾ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਨੇ ਜਿਹੜੀਆਂ ਮੈਂ ਨਹੀਂ ਬੋਲ ਸਕਦਾ ਕਿਉਂਕਿ ਮੇਰੀ ਜ਼ਬਾਨ ਹੈ, ਉਹ ਗੱਲਾਂ ਕਹਿਣ ਦੀ ਇਜਾਜ਼ਤ ਨਹੀਂ ਦਿੰਦੀ ਜਿਹੜੀ ਇਹਨਾਂ ਦੀ ਸੋਚ ਸਾਰੀਆਂ ਦੀ ਕਾਮਰੇਡ ਧਿਰਾਂ ਦੀ ਉਹਦੇ ਤੇ ਸੰਬੰਧਿਤ। ਉਹ ਨੋਟ ਦੇ ਵਿੱਚ ਲਿਖਦਾ ਵੀ ਮੈਥੋਂ ਪੂਰਾ ਕੰਮ ਨਹੀਂ ਹੁੰਦਾ, ਮੈਂ ਇਸ ਕਰਕੇ ਖੁਦਕਸ਼ੀ ਕਰ ਰਿਹਾ। ਹੋਰ ਪੈਂਦਾ ਹੈ ਨਾਬਾਲਗ ਬੱਚੀਆਂ ਨਾਲ ਬਲਾਤਕਾਰ ਦਾ। ਅਸੀਂ ਵੀ ਅੱਡ ਹੋਇਆ, ਜਥੇਬੰਦੀ ਦਾ ਨਾਂ ਧਰਨ ਦੀ ਗੱਲ ਚੱਲੀ, ਮੇਰੇ ਨਾਲ ਜਿੰਨੇ ਕਾ ਸਾਥੀ ਹੈਗੇ ਨੇ ਇਹਨਾਂ ਨੇ ਕਿਹਾ ਵੀ ਯਾਰ ਆਪਾਂ ਨੂੰ ਪਤਾ ਵੀ ਆਪਾਂ ਕੀ ਕਰ ਰਹੇ ਹਾਂ, ਕੀ ਇਹ ਆਪਾਂ ਨੂੰ ਛੱਡਣਗੇ। ਮੈਂ ਕਿਹਾ ਵੀ ਨਹੀਂ, ਆਪਣੇ ਕੋਲ ਥੋੜ੍ਹਾ ਹੀ ਟਾਈਮ ਹੈ ਜੀ, ਸਰੀਰਕ ਹਾਲਤ ਹੈ ਪੰਜ ਸਾਲਾਂ ਸੱਤ ਸਾਲਾਂ, ਪਰ ਯਾਰ ਇਹ ਚਿਹਰਾ ਲਿਆ ਕੇ ਜਾਵਾਂਗੇ ਇਹਨਾਂ ਦਾ। ਕਲਪਨਾ ਦੀ ਇੰਟਰਵਿਊ ਚੱਲਦੀ ਹੈ ਪੀਟੀਸੀ ਚੈਨਲ ਤੇ, ਪੀਟੀਸੀ ਕੰਪਿਊਟਰ ਚੈਨਲ, ਉਹ ਤੋਂ ਡਿਲੀਟ ਕਿਵੇਂ ਹੋਈ ਤੁਸੀਂ ਦੱਸੋ?
ਉਹ ਤੋਂ ਡਿਲੀਟ ਕਰਾ,
ਉਹ ਕੋਈ ਛੋਟਾ ਮੋਟਾ ਕੋਈ ਯੂਟਿਊਬਰ ਨਹੀਂ, ਆਪਾਂ ਕਿਸੇ ਯੂਟਿਊਬਰ ਦੀ ਗੱਲ ਨਹੀਂ ਕਰ ਰਹੇ, ਕਿਸੇ ਬਲੌਗਰ ਬਾਈ ਦੀ ਗੱਲ ਨਹੀਂ ਕਰ ਰਹੇ। ਕੀ ਪੇਸ਼ ਕਰਨਾ ਜੇ ਪੀਟੀਸੀ ਚੈਨਲ ਤੋਂ ਲਹਾ ਜਾਂਦਾ ਹੈ ਉਹ ਜਿਹੜਾ ਜਿਹੜੀ ਧਿਰ, ਤੇ ਉਹਦਾ ਤਾਕਤ ਦਾ ਅੰਦਾਜ਼ਾ ਤੁਹਾਨੂੰ ਹੋ ਜਾਣਾ ਚਾਹੀਦਾ ਉਹਦੀ ਨਾ।
ਇਹ ਵੀ ਲੱਗਦਾ ਵੀ ਉਸੇ ਵਿਚਾਰਧਾਰਾ ਚ, ਕਾਮਰੇਡ ਵਿਚਾਰਧਾਰਾ ਦੀ ਗੱਲ ਕਰਾਂ ਵੀ ਲੱਗਦਾ ਵੀ ਆਮੋ ਸਾਹਮਣੇ ਹੋ ਗਈਆਂ ਬਹੁਤ ਸਾਰੀਆਂ ਧਿਰਾਂ ਉਸ ਜਥੇਬੰਦੀ ਨੂੰ, ਉਸ ਲੜਕੀ ਨੂੰ ਜਿਹੜਾ ਇਨਸਾਫ ਦਿਵਾਉਣ ਵਾਸਤੇ ਬਾਈ ਜਨਵਰੀ ਦਾ ਮਾਨਸਾ ਦੇ ਵਿੱਚ, ਦੋ ਫਰਵਰੀ ਦਾ ਲੁਧਿਆਣਾ 'ਚ ਇੱਕ ਵੱਡਾ ਧਰਨਾ ਰੱਖਿਆ ਹੈਗਾ, ਤੇ ਇੱਕ ਪਾਸੇ ਕੁਝ ਤਰ੍ਹਾਂ ਚੁੱਪ ਨੇਗੀਆਂ। ਜਦੋਂ ਕਿਤੇ ਜਾਂਚ ਹੁੰਦੀ ਹੈ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ, ਸਾਰਾ ਕੁਝ ਸਾਹਮਣੇ ਆ ਜਾਂਦਾ। ਪਰ ਕਹਿੰਦੇ ਜਾਂਚ ਤੋਂ ਵੀ ਭੱਜ ਰਹੇ ਹੈ, ਵੀ ਕੋਈ ਪੁਲਿਸ ਜਾਂਚ ਤੋਂ ਕਹਿ ਰਿਹਾ ਵੀ ਕਰਾਉਣ ਦੀ ਲੋੜ ਨਹੀਂ, ਜਥੇਬੰਦੀਆਂ ਆਪ ਜਾਂਚ ਕਰ ਲੈਣ। ਇਹ ਵੀ ਗੱਲ
ਬਹੁਤ ਸੀਨੀਅਰ ਪੱਤਰਕਾਰ ਹੈ ਹਮੀਰ ਸਿੰਘ, ਉਹਨਾਂ ਨੇ ਇੱਕ ਗੱਲ ਕਹੀ ਵੀ ਜਥੇਬੰਦੀਆਂ ਕੋਲ ਇਹੋ ਜਿਹਾ ਕੀ ਹੁੰਦਾ ਵੀ ਜਿਹੜੀ ਉਹ ਜਾਂਚ ਕਰ ਲੈਣ। ਅਸੀਂ ਜਾਂਚ ਕਰਨ ਤੇ ਆ ਜਾਈਏ, ਦੂਜੀ ਧਿਰ ਸਾਨੂੰ ਸਪੋਰਟ ਕਰਦੀ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਸੀਂ ਕਰ ਸਕਦੇ ਹਾਂ। ਮਤਲਬ ਜਤਿੰਦਰ ਜੀ, ਇਹੋ ਜਿਹਾ ਕੁਛ ਮੁਸ਼ਕ ਮਾਰਦਾ ਹੈਗਾ ਇਹ ਅਸਲ ਦੇ ਵਿੱਚ ਧਿਰਾਂ ਦਾ ਇਮਾਨਦਾਰੀ ਨਾਲ ਲੜਨਾ, ਇਹ ਨਾ ਲੜਨਾ, ਇਹ ਸਾਬਤ ਕਰਦਾ ਵੀ ਇਹਨਾਂ ਦੀਆਂ ਸਾਰੀਆਂ ਗੱਲਾਂ ਉਹ ਸਾਹਮਣੇ ਆ ਜਾਣਗੀਆਂ। ਬੰਦ ਕਰ ਰੱਖੀ ਆ ਸਾਡੇ ਪ੍ਰੈਸ ਨੋਟ ਬੰਦ ਕਰ ਰੱਖੇ ਨੇ, ਪਿੰਡਾਂ 'ਚ ਹੋਕਰੇ ਮਾਰ ਦਿੰਦੇ ਨੇ। ਮੰਨ ਲਿਆ ਕਿੰਨਾ ਕੁ ਚਿਰ ਰੋਕੋਗੇ, ਪਰ ਬੋਲਣ ਵਾਲੀਆਂ ਧਿਰਾਂ, ਹੁਣ ਸੋਸ਼ਲ ਮੀਡੀਆ ਦਾ ਟਾਈਮ ਹੈ, ਨਿਰਪੱਖ ਲੋਕ ਹੈਗੇ ਨੇ, ਬੋਲਾਂਗੇ ਇਸ ਗੱਲ ਤੇ, ਸਾਰੀ ਬੋਲਣਗੇ, ਸਾਰੀਆਂ ਧਿਰਾਂ ਦੇ ਸਾਰੇ ਇੱਕ ਦੂਜੇ ਦੇ ਸੰਬੰਧਾਂ ਨੂੰ ਵੀ ਇਹ ਇੰਨਾ ਹਲਕਾ ਲੈਂਦੇ ਨੇ ਵੀ ਜਿਵੇਂ ਆਪਾਂ ਨੂੰ ਰੋਟੀ ਦੀ ਭੁੱਖ ਹੁੰਦੀ ਹੈ ਜੀ, ਪਾਣੀ ਦੀ ਤੇਹ ਹੁੰਦੀ ਹੈ। ਨਾ ਦਿਲਜੋਤ ਵਾਲੀ ਕੱਲੀ ਘਟਨਾ, ਨਾ ਕਲਪਨਾ ਵਾਲੀ ਕੱਲੀ ਘਟਨਾ, ਠੀਕ ਹੈ, ਨਾ ਜੋਗੇਸ਼ ਵਾਲੀ ਕੱਲੀ ਘਟਨਾ।
ਇਹ ਜਥੇਬੰਦੀਆਂ ਦੇ ਵਿੱਚ ਸਾਰੀਆਂ ਚ ਹੀ ਬਹੁਤ ਘਟਨਾਵਾਂ ਨੇ। ਉੱਥੇ ਗਏ ਨੇ, ਉਗਰਾਹਾਂ ਵਾਲੀ ਧਿਰ ਗਈ ਹੈ, ਸੱਚ ਬੋਲਦਾ ਲੱਖਾ ਸਿੰਘ ਸਿਧਾਣਾ। ਦੇਖੋ, ਮੇਰੇ ਸਾਥੀ ਨੇ ਉਹ ਚੋਂ ਛੋਟੀ ਜਿਹੀ ਕੋਈ ਗੱਲ ਲੈ ਕੇ ਉਹ ਗੱਲ ਦਾ ਕਿਵੇਂ ਵੱਡੀ ਬਣਾਉਣੀ ਹੈ, ਇਹ ਇਹਨਾਂ ਧਿਰਾਂ ਨੂੰ ਬਹੁਤ ਚੰਗੀ ਤਰ੍ਹਾਂ ਆਉਂਦੀ। ਕਿਸੇ ਗੱਲ ਤੇ ਪਰਦਾ ਕਿਵੇਂ ਪਾਉਣਾ, ਇਹ ਵੀ ਚੰਗੀ ਤਰ੍ਹਾਂ। ਤੇ ਮੈਂ ਉਹਨਾਂ ਕੁੜੀਆਂ ਨੂੰ ਪਹਿਲਾਂ ਤਾਂ ਮਾਈਂਡ ਵਾਸ਼ ਕਰਕੇ ਘਰੋਂ ਭਜਾਇਆ ਜਾਂਦਾ। ਘਰੋਂ ਭੱਜਣ ਨਾਲ ਇਨਕਲਾਬ ਦਾ ਕੀ ਹੋਈ?
ਪਰਿਵਾਰ
ਫਿਰ ਉਹਨਾਂ ਨੂੰ ਕੁੜੀਆਂ ਨੂੰ ਆਪਣੇ ਦਫ਼ਤਰਾਂ 'ਚ ਰਿਹਾਇਸ਼ ਕਰਾਈ ਜਾਂਦੀ ਆ ਕਿ ਫਿਰ ਉਹਨਾਂ ਨੇ ਕੋਈ ਵੀਡੀਓ ਜਾਂ ਕੋਈ ਆਡੀਓ ਉਹ ਉਹ ਲੈ ਲੈਂਦੇ ਨੇ। ਉਹਨਾਂ ਮੈਂ ਤਾਂ ਇਸ ਗੱਲੋਂ ਉਸ ਕੁੜੀ ਨੂੰ ਸ਼ਾਬਾਸ਼ ਹੀ ਕਹਿਣਾ ਵੀ ਉਹ ਬੇਟੀ ਬੋਲੀ ਤਾਂ ਸਹੀ। ਇਹ ਚਾਹੀਆਂ ਜੇ ਹਜੇ ਜੇ ਅਸੀਂ ਕੱਢਣ ਲੱਗੇ ਹਜ਼ਾਰਾਂ ਦੀ ਗਿਣਤੀ 'ਚ ਭੈਣਾਂ ਨੇ ਜਿਹੜੀਆਂ ਬੋਲ ਹੀ ਨਹੀਂ ਸਕਦੀਆਂ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਆ ਘਰੋਂ ਭਜਾ ਕੇ। ਇੱਕ ਉਹਨਾਂ ਤੋਂ ਇਹ ਅਖਬਾਰ ਚਲਾਉਂਦੇ ਆ, ਰਸਾਲੇ ਚਲਾਉਂਦੇ ਆ, ਫੰਡ ਇਕੱਠਾ ਕਰਾਉਂਦੇ ਆ।
ਫਰੀ ਦੇ ਵਿੱਚ ਲੇਬਰ
ਜਿਹੜਾ ਕਹਿੰਦੇ ਨੇ ਮਤਭੇਦ ਮਤਭੇਦ, ਉਹ ਕੋਈ ਮਤਭੇਦ ਨੂੰ ਇਹਨਾਂ ਦੇ ਕੋਈ ਗੰਡਾਸੇ ਨਹੀਂ ਚੱਲਦੇ। ਮੇਰਾ ਇਹ ਹੈ ਵੀ ਜਿਹੜੇ ਅਸੀਂ ਸਿੰਸੀਅਰ ਲੋਕ, ਸਾਨੂੰ ਉਹ ਬੇਟੀਆਂ ਨੂੰ, ਉਹ ਸਾਡੇ ਬੱਚਿਆਂ ਨੂੰ ਲਵੇ ਲੱਗ ਕੇ ਉਹਨਾਂ ਦਾ ਦਿਲ ਇੱਕ ਗਿਲ ਫਰੋਲ ਲੈਣਾ ਚਾਹੀਦਾ। ਉਹਨਾਂ ਦੇ ਅੰਦਰ ਬਹੁਤ ਕੁਝ ਇਹ ਰੋਕਿਆ ਨਾ। ਇਹ ਦੇਖੋ, ਜਿਹੜਾ ਬਿਜ਼ਨਸ ਹੈ ਇਹਨਾਂ ਦਾ, ਇਹ ਬਹੁਤ ਗਲਤ ਬਿਜ਼ਨਸ ਹੈ। ਇਹ ਡੇਰੇ ਜਿਵੇਂ ਇਹਨਾਂ ਦੇ ਧੰਦੇ ਪੱਕੇ ਬਿਜ਼ਨਸ, ਪਰਫੈਕਟ ਬਿਜ਼ਨਸ ਜਿਹੜੇ ਚੱਲ ਰਹੇ, ਕਦੇ ਨਾ ਫੇਲ ਹੋਣ ਵਾਲੇ ਬਿਜ਼ਨਸ।
ਇੱਕ ਲਲਕਾਰ ਜਥੇਬੰਦੀ ਦੀ ਕਾਰਕੁਨ ਜਿਹੜੀ ਪਿਛਲੇ ਦਿਨੀ ਦਿਲਜੋਤ ਕੌਰ ਦੀ ਜਿਹੜੀ ਮੌਤ ਹੁੰਦੀ ਹੈ, ਉਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਜਿੱਥੇ ਪਰਿਵਾਰ ਵੱਲੋਂ ਕਤਲ ਕੀਤੇ ਜਾਣ ਦਾ ਦੋਸ਼ ਲਗਾਇਆ ਜਾ ਰਿਹਾ ਹੈ, ਉੱਥੇ ਹੀ ਸੰਬੰਧਿਤ ਜਥੇਬੰਦੀ ਵੱਲੋਂ ਜਾਂ ਬਹੁਤ ਸਾਰੀਆਂ ਧਿਰਾਂ ਵੱਲੋਂ ਇਸ ਨੂੰ ਖੁਦਕੁਸ਼ੀ ਦਾ ਨਾਂ ਦਿੱਤਾ ਜਾ ਰਿਹਾ ਤੇ ਇੱਕ ਖੁਦਕੁਸ਼ੀ ਦਾ ਨੋਟ ਸਾਹਮਣੇ ਆਇਆ। ਮੇਰੇ ਨਾਲ ਗੱਲਬਾਤ ਕਰਨ ਲਈ ਕਾਮਰੇਡ ਵਿਚਾਰਧਾਰਾ ਨਾਲ ਲੰਬਾ ਸਮਾਂ ਜੁੜੇ ਰਹੇ ਬੀਕੇਯੂ ਏਕਤਾ ਮਲਵਈ ਦੇ ਸੂਬਾ ਪ੍ਰਧਾਨ ਧਰਮਿੰਦਰ ਸਿੰਘ ਪਿਸ਼ੌਰ ਨੇ। ਧਰਮਿੰਦਰ ਜੀ, ਪਹਿਲਾਂ ਤਾਂ ਸਵਾਗਤ ਹੈ ਬਹੁਤ ਬਹੁਤ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਦਿਲਜੋਤ ਕੌਰ ਨਾਮ ਦੀ ਲੜਕੀ, ਐਡਵੋਕੇਟ ਦਿਲਜੋਤ ਕੌਰ ਦਾ ਜਿਹੜਾ ਮੌਤ ਹੁੰਦੀ ਹੈ, ਉਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ। ਜਿੱਥੇ ਪਰਿਵਾਰ ਵੱਲੋਂ ਕਤਲ ਦੱਸਿਆ ਜਾ ਰਿਹਾ, ਉੱਥੇ ਹੀ ਜਿਹੜੀ ਜਥੇਬੰਦੀ ਦੇ ਵਿੱਚ ਕੰਮ ਕਰਦੀ ਸੀ ਤਾਂ ਉਹਨਾਂ ਵੱਲੋਂ ਇੱਕ ਖੁਦਕੁਸ਼ੀ ਨੋਟ ਲਿਆ ਕੇ ਉਹਨੂੰ ਸੁਸਾਈਡ ਦਾ ਨਾਂ ਦਿੱਤਾ ਜਾ ਰਿਹਾ। ਅਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਦੇਖੋ ਜੀ, ਜਿਹੜੀ ਇਹ ਵਿਚਾਰਧਾਰਾ ਹੈ, ਅਸਲ ਦੇ ਵਿੱਚ ਇਹਨੂੰ ਛੱਡਣ ਦਾ ਜਾਂ ਇਹਦੇ ਨਾਲ ਮਤਭੇਦ ਹੋਣ ਦਾ ਕਾਰਨ ਹੈ ਜਿਹੜਾ, ਉਹ ਕਾਰਨ ਹੈ ਭਾਰਤੀ ਕਿਸਾਨ ਯੂਨੀਅਨ ਮਲਵਈ ਬਣਾਉਣ ਦਾ ਸਾਡਾ।
ਕਿਉਂਕਿ ਜਿਹੜੀ ਉਹ ਜਥੇਬੰਦੀਆਂ ਔਰਤਾਂ ਦਾ ਵੀ ਅਸੀਂ ਰਾਖੀ ਕਰਦੇ ਹਾਂ, ਔਰਤਾਂ ਪ੍ਰਤੀ ਅਸੀਂ ਆਏ ਆ ਜੀ, ਲੇਕਿਨ ਜੇ ਜਦੋਂ ਬੰਦਾ ਵਿੱਚ ਜਾਂਦਾ ਉਹਨਾਂ ਦੇ ਤਾਂ ਜੇ ਡੂੰਘਾਈ ਨਾਲ ਪੜਤਾਲ ਕਰਦੇ ਆ, ਦਰਅਸਲ ਉਹ ਛੋਟੀਆਂ ਬੱਚੀਆਂ ਨੂੰ ਬਲਗਰਾ ਬਰਗਲਾ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਨੇ। ਜਿਹੜੀ ਹੁਣ ਦਿਲਜੋਤ ਕੌਰ ਸ਼ਰਮਾ ਦਾ ਖੁਦਕਸ਼ੀ, ਤਾਂ ਮੈਂ ਤਾਂ ਨਹੀਂ ਕਹੂੰਗਾ ਵੀ ਉਹ ਖੁਦਕਸ਼ੀ ਹੈ, ਮੈਂ ਤਾਂ ਉਹਨੂੰ ਕਤਲ ਕਹੂੰ।
ਹੂੰ
ਬਹੁਤ ਤਰ੍ਹਾਂ ਨੂੰ ਲੱਗਣਗੇ ਗੱਲਾਂ ਇਹ ਮੇਰੀਆਂ, ਬਹੁਤ ਟਰੋਲਿੰਗ ਵੀ ਹੋਊ, ਇਹਨਾਂ ਕੋਲ ਟਰੋਲ ਆਰਮੀ ਹੈ, ਪਰ ਮੈਂ ਉਹਨੂੰ ਕਤਲ ਕਹੂੰਗਾ। ਕਿਉਂ ਕਹੂੰਗਾ? ਕਿਉਂਕਿ ਉਹ ਕੁੜੀ ਹੋਲ ਟਾਈਮਰ ਸੀ। ਜਿੰਨੇ ਵੀ ਹੋਲ ਟਾਈਮਰ ਜਿਹੜੀਆਂ ਵੀ ਇਹ ਧਿਰਾਂ ਦੇ ਵਿੱਚ ਕੰਮ ਕਰਦੇ ਨੇ, ਜੇ ਮਤਲਬ ਚਾਹੇ ਉਹ ਔਰਤਾਂ 'ਚ ਨੇ ਚਾਹੇ ਉਹ ਮਰਦਾਂ 'ਚ ਨੇ, ਇਹਦੇ ਵਿੱਚ ਜਾਣਾ ਸੌਖਾ ਹੈ, ਇਹ ਚੋਂ ਬਾਹਰ ਨਹੀਂ ਕੋਈ ਨਿਕਲ ਸਕਦਾ। ਜਿਹੜੀ ਬਾਹਰਲੀ ਦੁਨੀਆ ਉਹ ਦੂਜੀਆਂ ਪਾਰਟੀਆਂ ਛੱਡ ਸਕਦੇ, ਕੋਈ ਅਕਾਲੀਆਂ ਚੋਂ ਕਾਂਗਰਸੀਆਂ 'ਚ ਵਗ ਗਿਆ, ਕੋਈ ਝਾੜੂ ਵਾਲਿਆਂ 'ਚ ਵਗ ਗਿਆ, ਲੇਕਿਨ ਇਹ ਜਥੇਬੰਦੀਆਂ ਨੂੰ ਛੱਡ ਨਹੀਂ ਸਕਦਾ। ਕਿਉਂ ਨਹੀਂ ਛੱਡ ਸਕਦਾ? ਕਿਉਂਕਿ ਇਹ ਉਹਨੂੰ ਬੰਦੇ ਨੂੰ ਜਾਂ ਉਸ ਔਰਤ ਨੂੰ ਜਨਤਕ ਮੌਤ ਮਾਰਦੇ ਨੇ। ਇਹ ਫਿਰ ਆਪਦੇ ਵੱਲੋਂ ਇਹਨਾਂ ਕੋਲੇ ਬਹੁਤ ਕੁਝ ਲਿਖਿਆ ਹੋਇਆ ਹੁੰਦਾ ਹੈਗਾ, ਮਾਈਂਡ ਵਾਸ਼ ਕਰਦੇ ਆ। ਹੁਣ ਕੁਝ ਗੱਲਾਂ ਆਈਆਂ ਜਿਹੀਆਂ ਨੇ ਜਿਹੜੀਆਂ ਮੈਂ ਨਹੀਂ ਬੋਲ ਸਕਦਾ ਕਿਉਂਕਿ ਮੇਰੀ ਜ਼ਬਾਨ ਹੈ ਉਹ ਗੱਲਾਂ ਕਹਿਣ ਦੀ ਇਜਾਜ਼ਤ ਨਹੀਂ ਦਿੰਦੀ, ਜਿਹੜੀ ਇਹਨਾਂ ਦੀ ਸੋਚ ਸਾਰੀਆਂ ਦੀ ਕਾਮਰੇਡ ਧਿਰਾਂ ਦੀ ਉਹਦੇ ਤੇ ਸੰਬੰਧਿਤ ਹੈ। ਇਹ ਕਹਿ ਦਿੰਦੇ ਆ ਵੀ ਇਹ ਸਾਰਾ ਕੁਝ ਜੀ ਸਹਿਮਤੀ ਨਾਲ ਹੁੰਦਾ। ਹੁਣ ਜਿਹੜੀ ਇਸ ਲਲਕਾਰ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਤੇ ਪਹਿਲਾਂ ਸਵਾਲ ਇਹ ਉੱਠਦਾ ਹੈ, ਆਪਣੇ ਸੰਗਰੂਰ ਦੇ ਮੁੰਡਾ ਸੀਗਾ, ਉਹ ਖੁਦਕਸ਼ੀ ਕਰ ਗਿਆ। ਉਹ ਖੁਦਕਸ਼ੀ ਨੋਟ 'ਚ ਇਹਨਾਂ ਨੇ ਪਤਾ ਕੀ ਦਿਖਾਇਆ, ਹੋਲ ਟਾਈਮਰ ਸੀਗਾ ਉਹ ਵੀ। ਹੋਲ ਟਾਈਮਰ ਦਾ ਮੈਂ ਸਾਫ਼ ਕਰਦਾ ਵੀ ਜਿਹੜਾ ਬੰਦਾ ਘਰ ਦਾ ਕੋਈ ਹੋਰ ਕੰਮ ਨਹੀਂ ਕਰਦਾ, ਸਿਰਫ ਜਥੇਬੰਦੀ ਦੇ ਕੰਮ ਕਰਦਾ। ਮੈਂ ਵੀ ਲਗਾਤਾਰ ਪੰਦਰਾਂ ਸਾਲ ਹੋਲ ਟਾਈਮਰ ਹੀ ਰਿਹਾ, ਘਰ ਦਾ ਕੋਈ ਕੰਮ ਨਹੀਂ ਹੁੰਦਾ ਉਹਦੇ ਕੋਲ। ਉਹ ਨੋਟ ਦੇ ਵਿੱਚ ਲਿਖਦਾ ਵੀ ਮੈਥੋਂ ਪੂਰਾ ਕੰਮ ਨਹੀਂ ਹੁੰਦਾ, ਮੈਂ ਇਸ ਕਰਕੇ ਖੁਦਕਸ਼ੀ ਕਰ ਰਿਹਾ।
ਅੱਛਾ,
ਵੀ ਮਤਲਬ ਇਹ ਕਿਵੇਂ ਹੋ ਸਕਦਾ ਹੈ ਵੀ ਬੰਦਾ ਹੋਲ ਟਾਈਮਰ ਕੰਮ ਕਰ ਰਿਹਾ, ਉਹ ਤੋਂ ਇਹੋ ਜਿਹਾ ਕੀ ਕੰਮ ਨਹੀਂ ਹੋ ਰਿਹਾ ਜਿਹਦੇ ਕਰਕੇ ਉਹ ਖੁਦਕਸ਼ੀ ਕਰ। ਫਿਰ ਇਹਨਾਂ ਦੇ ਇੱਕ ਰੌਲਾ ਹੋਰ ਪੈਂਦਾ ਹੈ ਨਾਬਾਲਗ ਬੱਚੀਆਂ ਨਾਲ ਬਲਾਤਕਾਰ ਦਾ। ਇਹ ਉਸ ਬੰਦੇ ਨੂੰ ਕੁੱਟਦੇ ਨੇ, ਕਰਦੇ ਨੇ, ਕਹਿੰਦੇ ਨੇ ਵੀ ਜਥੇਬੰਦੀ ਚੋਂ ਕੱਢਤਾ। ਅੱਜ ਕੱਲ੍ਹ ਆਡੀਓ ਵੀ ਵਾਇਰਲ ਹੋ ਰਹੀ ਹੈ ਇੱਕ, ਹਾਂਜੀ, ਜੋਗੇਸ਼ ਦੀ ਇਹ ਗੱਲ ਕਰ ਰਿਹਾ ਮੈਂ।
ਜੋਗੇਸ਼ ਨਾਮ ਦਾ।
ਤੇ ਉਹਨੂੰ ਇਹ ਕਹਿੰਦੇ ਵੀ ਅਸੀਂ ਜਥੇਬੰਦੀ ਚੋਂ ਬਾਹਰ ਕਰਤਾ ਜੀ। ਵੀ ਇੱਕ ਫਿਰ ਬਾਅਦ ਚ ਫੇਰ ਉਹੀ ਗੱਲ ਕਹਿੰਦੇ ਨੇ ਜਿਹੜੀ ਦੀ ਮੈਂ ਸ਼ੁਰੂਆਤ ਕੀਤੀ ਸੀ ਵੀ ਜੀ ਉਹਨਾਂ ਦੀ ਸਹਿਮਤੀ ਸੀ। ਤੇਰਾਂ ਸਾਲ ਦੀ ਬੱਚੀ ਦੀ ਪੈਂਤੀ ਸਾਲ ਦੇ ਬੰਦੇ ਨਾਲ ਸਹਿਮਤੀ, ਇਹ ਕੀ ਸ਼ਬਦ ਹੋਇਆ ਨਵਾਂ ਸਹਿਮਤੀ? ਇਹ ਸਹਿਮਤੀ ਸ਼ਬਦ ਦਾ ਹੀ ਰੌਲਾ ਰਿਹਾ ਮੇਰਾ ਵੀ। ਵੀ ਇਹ ਕਹਿ ਦਿੰਦੇ ਨੇ ਵੀ ਮਤਲਬ ਅਸਲ ਦੇ ਵਿੱਚ ਜਿਹਨੂੰ ਮੈਂ ਜਿੰਨਾ ਕੁ ਬੋਲ ਸਕਦਾ ਸੌਖਾ ਕਰਕੇ ਬੋਲਾਂ, ਇਹਨਾਂ ਦਾ ਇਹ ਆ ਵੀ ਜੀ ਇਹ ਵੀ ਸਰੀਰਕ ਭੁੱਖ ਹੈ, ਰੋਟੀ ਵਾਂਗੂ ਚਾਹ ਵਾਂਗੂ, ਜੇ ਦੋ ਤਰ੍ਹਾਂ ਦੀ ਸਹਿਮਤੀ ਆ ਤਾਂ ਉਹ ਤੇ ਆਪਾਂ ਨਹੀਂ ਕੁਛ ਕਹਿੰਦੇ ਵੀ ਮਤਲਬ ਉਹ ਇੱਥੇ ਪ੍ਰਮਾਣ ਹੈ ਇਹਨਾਂ ਕੋਲ। ਇਹਨਾਂ ਗੱਲਾਂ ਤੋਂ ਫਿਰ ਬੰਦਾ ਦੁਖੀ ਹੁੰਦਾ ਕਿਉਂਕਿ ਸਮਾਜਿਕ ਮਰਿਆਦਾਵਾਂ ਨੇ ਸਾਡੀ ਉਰੇ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਨੂੰ ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਫਿਰ ਹੁਣ ਬਹੁਤ ਬਾਈ ਜਿਵੇਂ ਉਹ ਕੁੜੀ ਕਲਪਨਾ ਬੋਲ ਰਹੀ ਆ, ਕਲਪਨਾ ਦਾ ਰੌਲਾ ਵੀ ਪਹਿਲਾਂ ਆਇਆ, ਉਹਨਾਂ ਨੇ ਜਮਹੂਰੀ ਅਧਿਕਾਰ ਸਭਾ ਨੇ ਉਹਦੀ ਉਹਦੇ ਬਾਰੇ ਰਿਪੋਰਟ ਬਣਾਈ, ਉਹਦੇ ਤੇ ਲਲਕਾਰ ਜਥੇਬੰਦੀ ਵਾਲਿਆਂ ਦਾ ਨਕਾਰਾਤਮਕ ਉਹਨਾਂ ਦਾ ਰੋਲ ਸੀਗਾ, ਚੁੱਪ ਨੇ, ਉਹ ਕੁਝ ਨਹੀਂ ਬੋਲੇ, ਹੁਣ ਨਹੀਂ ਕੀਤਾ।
ਰਿਪੋਰਟ ਬਣਾਤੀ, ਚੁੱਪ ਨੇ, ਪੁਲਿਸ ਨੇ ਵੀ ਨਹੀਂ ਕੁਝ ਕੀਤਾ।
ਦੇਖੋ, ਪਾਵਰ ਤਾਂ ਇਹ ਬਰਾਬਰ ਦੀਆਂ ਧਿਰਾਂ ਨੇ, ਬਹੁਤ ਤਕੜੀ ਪਾਵਰ ਆ।
ਹੂੰ
ਤਾਂ ਜਿੱਦੇ ਅਸੀਂ ਵੀ ਅੱਡ ਹੋਏ ਆ, ਜਥੇਬੰਦੀ ਦਾ ਨਾਂ ਧਰਨ ਦੀ ਗੱਲ ਚੱਲੀ, ਮੇਰੇ ਨਾਲ ਜਿੰਨੇ ਕੁ ਸਾਥੀ ਹੈਗੇ ਨੇ, ਇਹਨਾਂ ਨੇ ਕਿਹਾ ਵੀ ਯਾਰ ਆਪਾਂ ਨੂੰ ਪਤਾ ਵੀ ਆਪਾਂ ਕੀ ਕਰ ਰਹੇ ਹਾਂ, ਕੀ ਇਹ ਆਪਾਂ ਨੂੰ ਛੱਡਣਗੇ। ਮੈਂ ਕਿਹਾ ਵੀ ਨਹੀਂ, ਆਪਣੇ ਕੋਲ ਥੋੜ੍ਹਾ ਹੀ ਟਾਈਮ ਹੈ, ਜੀ ਸਰੀਰਕ ਹਾਲਤ ਹੈ ਪੰਜ ਸਾਲਾਂ ਸੱਤ ਸਾਲਾਂ, ਪਰ ਯਾਰ ਇਹ ਚਿਹਰਾ ਲਿਆ ਕੇ ਜਾਵਾਂਗੇ ਇਹਨਾਂ ਦਾ। ਹੁਣ ਇਹ ਕਵਰੇਜ ਕਲਪਨਾ ਦੀ ਜੇ ਅਸੀਂ ਗੱਲ ਕਰ ਲਈਏ, ਕਲਪਨਾ ਦੀ ਇੰਟਰਵਿਊ ਚੱਲਦੀ ਹੈ ਪੀਟੀਸੀ ਚੈਨਲ ਤੇ, ਪੀਟੀਸੀ ਇੱਕ ਰਿਪਿਊਟਡ ਚੈਨਲ ਹੈ, ਉਹ ਉਹ ਤੋਂ ਡਿਲੀਟ ਕਿਵੇਂ ਹੋਈ ਤੁਸੀਂ ਦੱਸੋ?
ਹੂੰ ਉਹ ਤੋਂ ਡਿਲੀਟ ਕਰਾ।
ਉਹ ਕੋਈ ਛੋਟਾ ਮੋਟਾ ਕੋਈ ਯੂਟਿਊਬਰ ਨਹੀਂ, ਆਪਾਂ ਕਿਸੇ ਯੂਟਿਊਬਰ ਦੀ ਗੱਲ ਨਹੀਂ ਕਰ ਰਹੇ, ਕਿਸੇ ਬਲੌਗਰ ਬਾਈ ਦੀ ਗੱਲ ਨਹੀਂ ਕਰ ਰਹੇ, ਅਸੀਂ ਰਿਪਿਊਟਡ ਟੈਲੀਵਿਜ਼ਨ ਦੀ ਗੱਲ ਕਰ ਰਹੇ।
ਹੂੰ ਹੂੰ ਹੂੰ
ਹੁਣ ਫਿਰ ਉਹਦੇ ਵਿੱਚ ਇਹ ਕੀ ਕੀ ਕਹਿੰਦੇ ਨੇ ਵੀ ਜੇ ਪੁਲਿਸ ਨੇ ਇਧਰੋਂ ਕਲੀਨ ਚਿੱਟ ਦੇਤੀ, ਉਧਰੋਂ ਕਲੀਨ ਚਿੱਟ ਦੇਤੀ, ਇਹ ਤਾਂ ਜਨਸਧਾਰਨ ਲੋਕ ਵੀ ਕਲੀਨ ਚਿੱਟਾਂ ਲੈ ਜਾਂਦੇ ਨੇ।
ਹੂੰ ਉਹ ਕੇਸ ਅਦਾਲਤ ਦੇ ਵਿੱਚ ਚਲਾ ਗਿਆ, ਪੁਲਿਸ ਨੇ ਸੰਮਣ ਕੀਤੇ ਉਹਦੇ ਮਾਮਲੇ 'ਚ।
ਦੇਖੋ, ਉਹ ਕੁੜੀ ਗਈ ਹੈ, ਪਰ ਉੱਥੇ ਪੁਲਿਸ ਨੇ ਕੀ ਪੇਸ਼ ਕਰਨਾ?
ਹੂੰ ਹੂੰ
ਜੇ ਪੀਟੀਸੀ ਚੈਨਲ ਤੋਂ ਲਹਾ ਜਾਂਦਾ ਹੈ ਉਹ ਜਿਹੜਾ ਜਿਹੜੀ ਧਿਰ, ਤੇ ਉਹਦੇ ਤਾਕਤ ਦਾ ਅੰਦਾਜ਼ਾ ਤੁਹਾਨੂੰ ਹੋ ਜਾਣਾ ਚਾਹੀਦਾ ਉਹਦੀ ਨਾ ਵੀ ਕਿਸ।
ਹੂੰ ਇਹ ਲਲਕਾਰ ਜਥੇਬੰਦੀ ਹੋ ਗਈ ਜਾਂ ਜਿਵੇਂ ਪ੍ਰਤੀਬੱਧ ਦੀ ਗੱਲ ਆਉਂਦੀ ਹੈ, ਕਾਮਰੇਡ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਪਰ ਜਿਹੜੀਆਂ ਕਾਮਰੇਡ ਧਿਰਾਂ ਛੋਟੇ ਛੋਟੇ ਮਾਮਲੇ ਤੇ ਜੇ ਧਰਨੇ ਲਾ ਆਉਂਦੀਆਂ ਨੇ ਜਾਂ ਝੂਠੇ ਪਰਚੇ, ਤੁਹਾਡੇ ਇਸ ਇਲਾਕੇ ਦੀ ਗੱਲ ਕਰੀਏ, ਪਿੰਡ ਖਾਈ ਦੇ ਮਾਮਲੇ ਦੇ ਵਿੱਚ ਨੌਜਵਾਨਾਂ ਤੇ ਝੂਠੇ ਪਰਚੇ ਕਰਾਤੇ ਧਰਨੇ ਦੇ ਦਬਾਅ 'ਚ, ਪਿੰਡ ਪਾਪੜਾ ਦੇ ਵਿੱਚ ਇੱਕ ਮਜ਼ਦੂਰ ਆਗੂ ਤੇ ਥੱਪੜ ਮਾਰੇ ਜਾਂਦੇ ਨੌਜਵਾਨਾਂ ਵੱਲੋਂ ਪਿੰਡ ਦੇ ਕਿਸੇ ਮਾਮਲੇ ਨੂੰ ਲੈ ਕੇ, ਤਾਂ ਉੱਥੇ ਤਿੰਨ ਸੌ ਸੱਤ ਲਵਾ ਦਿੱਤੀ ਜਾਂਦੀ ਹੈ, ਐਸਸੀ ਐਕਟ ਲਵਾ ਦਿੱਤਾ ਜਾਂਦਾ, ਪਰ ਅੱਜ ਉਹ ਸਾਰੀਆਂ ਧਿਰਾਂ ਚੁੱਪ ਕਾਹਤੋਂ ਨਹੀਂ ਆ?
ਦੇਖੋ ਦੇਖੋ ਅਸੀਂ ਤਾਂ ਉਹਨਾਂ ਨੂੰ ਪਰਸਨਲ ਮੈਸੇਜ ਵੀ ਕੀਤੇ, ਸਾਡਾ ਵੀ ਇਹੀ ਸਵਾਲ ਆ। ਅਸੀਂ ਨੇ ਬਾਕਾਇਦਾ ਪ੍ਰੈਸ ਨੋਟ ਜਾਰੀ ਕੀਤਾ ਮਲਵਈ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਵੱਲੋਂ, ਉਹ ਸਾਡਾ ਇੱਕ ਥਾਵੇਂ ਲੱਗਦਾ ਏ ਇੱਕ ਅਖਬਾਰ ਦੇ ਵਿੱਚ, ਸਾਡਾ ਪ੍ਰੈਸ ਨੋਟ ਵੀ ਨਹੀਂ ਲੱਗਦਾ।
ਹੂੰ ਹੂੰ ਹੂੰ
ਤੇ ਦੂਜਾ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, ਤੁਸੀਂ ਨੇ ਤਾਂ ਖੁਦ ਇਹਨਾਂ ਦਾ ਇੱਕ ਗਿਲ ਚਿਹਰਾ ਨੰਗਾ ਕਰਿਆ ਆਪਣਾ ਚੰਗਾਲੀ ਵਾਲਾ ਦੇ ਵਿੱਚ।
ਹੂੰ ਹੂੰ
ਚੰਗਾਲੀ ਵਾਲਾ ਤੋਂ ਸਾਥੀ ਇੱਕ ਲਲਕਾਰ 'ਚ ਵੀ ਕੰਮ ਕਰਦਾ, ਉਦੋਂ ਅਸੀਂ ਉਗਰਾਹਾਂ 'ਚ ਹੀ ਸੀਗੇ, ਠੀਕ ਹੈ।
ਹੂੰ ਹੂੰ
ਉਹ ਸਾਰਾ ਕੁਝ ਕਿਵੇਂ ਬਣਿਆ, ਕਿੱਡਾ ਵੱਡਾ
ਛੋਟੀ ਗੱਲ ਨੂੰ ਬਾਤ ਦਾ ਬਤੰਗੜ ਬਣਾ ਦਿੰਦੇ ਆ, ਪਰ ਹੁਣ ਜਿਹੜਾ ਬਤੰਗੜ ਦੀ ਬਾਤ ਬਣਾਉਣ ਨੂੰ ਵੀ ਤਿਆਰ ਨਹੀਂ, ਹੁਣ ਮੂੰਹੇ ਚੁੱਪ ਨੇਗੇ।
ਕਿਵੇਂ ਉਹ ਉਹ ਲੋਕ ਆ ਸੀ ਜਾਣੀ ਐਕਸਪਰਟ ਨੇ ਇਹਨਾਂ ਗੱਲਾਂ ਦਾ, ਇਹ ਸਿਖਾਈ ਜਾਂਦੇ ਆ ਬਾਕਾਇਦਾ, ਇਹਦੀ ਬਾਕਾਇਦਾ ਟ੍ਰੇਨਿੰਗ ਹੈ, ਰਸਾਲੇ ਲੱਗੇ ਹੋਏ ਨੇ, ਸਮਝ ਗਏ, ਸਾਨੂੰ ਪੜ੍ਹਨ ਵਾਸਤੇ ਪ੍ਰਚਾਰ ਸਮੱਗਰੀਆਂ ਆਉਂਦੀਆਂ ਨੇਗੀਆਂ, ਮੀਟਿੰਗਾਂ ਹੁੰਦੀਆਂ ਨੇਗੀਆਂ।
ਹੂੰ
ਤੁਸੀਂ ਸੋਚ ਨਹੀਂ ਸਕਦੇ ਵੀ ਇਹ ਸਾਰੀ ਤਰ੍ਹਾਂ ਦਾ ਦੂਜੀ ਧਿਰ ਦਾ ਦੂਜੀ ਧਿਰ ਰਸਾਲਾ ਨਹੀਂ ਪੜ੍ਹ ਸਕਦੀ।
ਹੁਣ ਇੱਕ ਇਹ ਵੀ ਲੱਗਦਾ ਵੀ ਉਸੇ ਵਿਚਾਰਧਾਰਾ 'ਚ, ਕਾਮਰੇਡ ਵਿਚਾਰਧਾਰਾ ਦੀ ਗੱਲ ਕਰਾਂ, ਵੀ ਲੱਗਦਾ ਵੀ ਆਹਮੋ ਸਾਹਮਣੇ ਹੋ ਗਈਆਂ ਬਹੁਤ ਸਾਰੀਆਂ ਧਿਰਾਂ ਉਸ ਜਥੇਬੰਦੀ ਨੂੰ, ਉਸ ਲੜਕੀ ਨੂੰ ਜਿਹੜਾ ਇਨਸਾਫ ਦਿਵਾਉਣ ਵਾਸਤੇ ਬਾਈ ਜਨਵਰੀ ਦਾ ਮਾਨਸਾ ਦੇ ਵਿੱਚ, ਦੋ ਫਰਵਰੀ ਦਾ ਲੁਧਿਆਣਾ 'ਚ ਇੱਕ ਵੱਡਾ ਧਰਨਾ ਰੱਖਿਆ ਹੈਗਾ।
ਤੇ ਇੱਕ ਪਾਸੇ ਕੁਝ ਧਿਰਾਂ ਚੁੱਪ ਨੇਗੀਆਂ।
ਦੇਖੋ ਜੀ, ਇਹ ਤੇ ਫਿਰ ਜਿਹੜੀਆਂ ਲੜ ਰਹੀਆਂ ਧਿਰਾਂ ਨੇ ਉਹ ਕਹਿਣਗੇ ਵੀ ਇਹ ਤਾਂ ਜੀ ਬੀਜੇਪੀ ਨਾਲ ਹੈ ਜੀ, ਇਹ ਫਲਾਣਾ। ਮੈਨੂੰ ਇਮਾਨਦਾਰੀ ਨਹੀਂ ਦਿਖ ਰਹੀ।
ਅੱਛਾ, ਲੜਨ ਵਾਲਿਆਂ 'ਚ
ਲੜਨ ਵਾਲੀਆਂ ਧਿਰਾਂ 'ਚ ਵੀ ਹਜੇ ਮੈਨੂੰ ਉਹ ਇਮਾਨਦਾਰੀ ਦੇਖੋ ਨਹੀਂ ਦਿਸ ਰਹੀ। ਮੈਂ ਮੇਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਹੋ ਸਕਦਾ ਮੇਰੇ ਮਨ ਦਾ ਸ਼ੰਕਾ ਹੋਵੇ, ਮੈਂ ਕਹਿਣਾ ਵੀ ਵਾਹਿਗੁਰੂ ਕਰੇ ਇਹ ਮੇਰਾ ਸ਼ੰਕਾ ਹੀ ਨਿਕਲੇ, ਕਿਉਂਕਿ ਹਜੇ ਤੱਕ ਦਿਲਜੋਤ ਸ਼ਰਮਾ ਵਾਲੇ ਮਸਲੇ ਤੇ ਐਫ ਆਈ ਆਰ ਨਹੀਂ ਹੋਈ, ਭੋਗ ਪੈ ਗਿਆ, ਫਿਰ ਲੜ ਕਿੱਥੇ ਰਹੇ ਅਸੀਂ?
ਹੂੰ ਹੂੰ
ਅਸੀਂ ਤਾਂ ਲੜ ਹੀ ਨਹੀਂ ਰਹੇ। ਐਫ ਆਈ ਆਰ ਤਾਂ ਫਸਟ ਇਨਫੋਰਮੇਸ਼ਨ ਹੈ ਨਾ, ਜੇ ਐਫ ਆਈ ਆਰ ਨਹੀਂ ਹੁੰਦੀ ਤਾਂ ਗਾਹਾਂ ਕੀ ਹੋ ਜਾਊਗਾ? ਮੈਨੂੰ ਦੇਖੋ ਆਸ ਨਹੀਂ ਹੈਗੀ। ਮੈਨੂੰ ਐਂ ਲੱਗਦਾ, ਦੇਖੋ ਇਹ ਵੀ ਕਈ ਤਰੀਕੇ ਹੁੰਦੇ ਨੇ, ਸਿੱਧਾ ਵਿਰੋਧ ਚ ਆ ਕੇ ਵੀ ਐਂ ਕਹਿਣਾ ਉਹਦੇ ਨਾਲੋਂ ਚੰਗਾ ਵੀ ਆ ਉਹ ਧਿਰ ਨੂੰ ਨਾਲ ਲੈ ਕੇ ਕਲਾਮ ਚ ਲੈ ਕੇ ਉਹ ਉਹਨੂੰ ਖੰਡਿਤ ਕਰ ਦਿੱਤਾ ਜਾਵੇ। ਇਹ ਇਦੋਂ ਇਹ ਧਿਰਾਂ ਨਾਲੋਂ ਵੱਧ ਕੌਣ ਜਾਣਕਾਰ ਹੈ? ਮੈਨੂੰ ਇਹ ਸਾਰੀਆਂ ਧਿਰਾਂ ਇੱਕ ਲੱਗੀਆਂ ਜਾ ਰਹੀਆਂ ਨੇ।
ਦੁੱਧ ਤਾਂ ਜਦੋਂ ਕਿਤੇ ਜਾਂਚ ਹੁੰਦੀ ਹੈ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ, ਸਾਰਾ ਕੁਝ ਸਾਹਮਣੇ ਆ ਜਾਂਦਾ, ਪਰ ਕਹਿੰਦੇ ਜਾਂਚ ਤੋਂ ਵੀ ਭੱਜ ਰਹੇ ਹੈ ਵੀ ਕੋਈ ਪੁਲਿਸ ਜਾਂਚ ਤੋਂ ਕਹਿ ਰਿਹਾ ਵੀ ਕਰਾਉਣ ਦੀ ਲੋੜ ਨਹੀਂ, ਜਥੇਬੰਦੀਆਂ ਆਪ ਜਾਂਚ ਕਰ ਲੈਣ, ਇਹ ਵੀ ਗੱਲ ਆ ਰਹੀ ਹੈ।
ਜਥੇਬੰਦੀਆਂ ਦੀ ਜਾਂਚ 'ਚ ਵੀ ਕਿੱਥੇ ਆਏ ਜੀ ਉਹ? ਪਹਿਲਾਂ ਜਮਹੂਰੀ ਅਧਿਕਾਰ ਸਭਾ ਨੇ ਕਰਨੀ ਤਾਂ ਚਾਹੀ, ਉਹਨਾਂ ਦੇ ਨਹੀਂ ਆਏ ਜਾਂਚ ਦੇ ਵਿੱਚੋਂ, ਜਥੇਬੰਦੀਆਂ ਨੂੰ ਵੀ ਜਾਂਚ ਨਹੀਂ ਉਹ ਕਰਾਉਣਾ ਚਾਹੁੰਦੇ।
ਹੂੰ ਹੂੰ
ਸਮਝੇ? ਪੁਲਿਸ ਨੂੰ ਤਾਂ ਮਤਲਬ ਹੀ ਨਹੀਂ। ਪੁਲਿਸ ਪੁਲਿਸ ਤੇ ਤਾਂ ਇੱਕ ਦਿਨ ਮੈਂ ਮੇਰੇ ਸਾਥੀ ਨੂੰ ਇੱਕ ਨੂੰ ਮੈਸੇਜ ਵੀ ਕੀਤਾ ਸੀ, ਉਹਨਾਂ ਦਾ ਖੈਰ ਬਹੁਤ ਸੋਹਣਾ ਜਵਾਬ ਵੀ ਆਇਆ ਸੀ ਵੀ ਅਸੀਂ ਪੁਲਿਸ ਤੋਂ ਜਾਂਚ ਕਰਾ ਰਹੇ ਹਾਂ। ਮੈਂ ਕਿਹਾ ਸੀ ਵੀ ਕੀ ਆਪਾਂ ਸਟੇਟ ਨੂੰ ਤੇ ਪੁਲਿਸ ਦੀ ਜਾਂਚ ਨੂੰ ਮਾਨਤਾ ਦਿੰਦੇ ਹਾਂ? ਉਹ ਸਾਥੀ ਦਾ ਮੈਨੂੰ ਜਵਾਬ ਆਇਆ ਫੇਸਬੁੱਕ ਤੇ ਵੀ ਨਹੀਂ। ਫਿਰ ਆਪਾਂ ਹੋਰ ਕੀ ਕਰ ਸਕਦੇ ਹਾਂ? ਉਹ ਸਾਥੀ ਮੇਰੇ ਤੋਂ ਬਹੁਤ ਸੀਨੀਅਰ ਨੇ, ਸਤਿਕਾਰਯੋਗ ਨੇ, ਮੈਂ ਹੁਣ ਉਹਨਾਂ ਨੂੰ ਕੀ ਸੁਝਾਅ ਦੇਵਾਂ ਵੀ ਕੀ ਕਰ ਸਕਦੇ ਹਾਂ? ਮੈਂ ਹੁਣ ਜੇ ਸਾਹਮਣੇ ਬੈਠੇ ਹੁੰਦੇ ਫਿਰ ਇਹ ਤਾਂ ਇਹ ਦੱਸਦਾ ਮੈਂ ਵੀ ਆਪਾਂ ਕੀ ਨਹੀਂ ਕਰ ਸਕਦੇ। ਆ ਸਾਨੂੰ ਜਾਂਚ, ਮੇਰੀ ਇਹ ਇਹ ਸਮਝ ਆ ਵੀ ਸਾਂਝੀਆਂ ਜਥੇਬੰਦੀਆਂ ਦਾ ਇੱਕ ਥੜਾ ਬਣਨਾ ਚਾਹੀਦਾ। ਇਹ ਹੁਣ ਸਾਡਾ ਵੀਰ ਬਹੁਤ ਸੀਨੀਅਰ ਪੱਤਰਕਾਰ ਹੈ ਹਮੀਦ ਸਿੰਘ, ਉਹਨਾਂ ਨੇ ਕਹੀ ਹੈ, ਧੰਨਵਾਦ ਵੀ ਕਰਦੇ ਉਹਨਾਂ ਦਾ ਅਸੀਂ। ਉਹਨਾਂ ਨੇ ਇੱਕ ਗੱਲ ਕਹੀ ਵੀ ਜਥੇਬੰਦੀਆਂ ਕੋਲ ਇਹੋ ਜਿਹਾ ਕੀ ਹੁੰਦਾ ਵੀ ਜਿਹੜੀ ਉਹ ਜਾਂਚ ਕਰ ਲੈਣ।
ਹੂੰ ਹੂੰ
ਕੀ ਇਹ ਗੱਲ ਸੱਚੀ ਹੈ ਹਮੀਦ ਸਿੰਘ ਜੀ? ਜਥੇਬੰਦੀਆਂ ਕੋਲ ਇਹੋ ਜਿਹਾ ਕੀ ਨਹੀਂ ਵੀ ਆਪਾਂ ਜਾਂਚ ਕਰ ਲਈਏ?
ਹੂੰ
ਜਥੇਬੰਦੀਆਂ ਦੀ ਜਿਹੜੀ ਜਾਂਚ ਕਰਨ ਦਾ ਤਰੀਕਾਕਾਰ ਹੈ, ਪੁਲਿਸ ਨਾਲੋਂ, ਡਿਕਟੇਟਰਾਂ ਨਾਲੋਂ ਬਹੁਤ ਸੈਂਸਿਟਿਵ ਹੈ। ਬਹੁਤ ਸੀਨੀਅਰ ਆਗੂ ਨੇ ਸਾਡੇ ਕੋਲੇ, ਬਹੁਤ ਸੀਨੀਅਰ ਨੌਜਵਾਨ ਨੇ ਸਾਡੇ ਕੋਲੇ। ਜੇ ਅਸੀਂ ਜਾਂਚ ਕਰਨ ਤੇ ਆ ਜਾਈਏ, ਦੂਜੀ ਧਿਰ ਸਾਨੂੰ ਸਪੋਰਟ ਕਰਦੀ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਸੀਂ ਕਰ ਸਕਦੇ ਹਾਂ।
ਇੱਕ ਤੁਹਾਨੂੰ ਇਹ ਲੱਗਦਾ ਵੀ ਜਿਹੜੀ ਲੜਕੀ ਕਹਿ ਸਕਦੇ ਹਾਂ ਦਿਲਜੋਤ ਕੌਰ, ਜਿਹੜੀ ਵਕੀਲ ਦੇ ਤੌਰ ਤੇ ਲੋਕਾਂ ਦੇ ਕੇਸ ਲੜਦੀ ਸੀ ਜਾਂ ਲੋਕਾਂ ਦੀਆਂ ਲੜਾਈਆਂ ਮੈਦਾਨ ਦੇ ਵਿੱਚ ਲੜਦੀ ਸੀਗੀ, ਵੀ ਖੁਦਕਸ਼ੀ ਕਰ ਸਕਦੀ ਹੈ?
ਨਹੀਂ, ਬਿਲਕੁਲ ਨਹੀਂ, ਖੁਦਕਸ਼ੀ ਹੈ ਹੀ ਨਹੀਂ। ਮੈਂ ਪਹਿਲਾਂ ਕਿਹਾ ਖੁਦਕਸ਼ੀ ਖੁਦਕਸ਼ੀ ਇਹਨੂੰ ਕਿਵੇਂ ਕਹਿ ਦੋਗੇ ਤੁਸੀਂ? ਉਹ ਕੁੜੀ ਥੋੜਾ ਚਿਰ ਪਹਿਲਾਂ ਆਪਣੀ ਮੰਮੀ ਨਾਲ ਗੱਲ ਕਰਦੀ ਆ, ਪਰਿਵਾਰ ਨਾਲ ਜੁੜੀ ਹੋਈ ਸੀ। ਇਹਨਾਂ ਨੇ ਤਾਂ ਪਹਿਲਾਂ ਇਹ ਵੀ ਕਿਹਾ ਵੀ ਇਹਦਾ ਪਰਿਵਾਰ ਨਾਲ ਡਿਸਪਿਊਟ ਹੈ ਜੀ, ਹੁਣ ਕਹਿ ਰਹੇ ਨੇ ਜੀ ਉਹਨੂੰ ਬਿਮਾਰੀ ਸੀ ਜੀ। ਇਹ ਗੱਲਾਂ ਨਹੀਂ ਹੈਗੀਆਂ। ਉਹ ਕੁੜੀ ਹੋਲ ਟਾਈਮਰ ਕੰਮ ਕਰਦੀ ਸੀਗੀ, ਉਹ ਇਹਨਾਂ ਦੇ ਦਫ਼ਤਰ ਬਣੇ ਹੋਏ ਨੇ, ਇਹਨਾਂ ਦੇ ਦਫ਼ਤਰ ਦੇ ਵਿੱਚ ਰਹਿੰਦੀ ਸੀ, ਜਿਵੇਂ ਕਲਪਨਾ ਵਾਲੀ ਗੱਲ, ਠੀਕ ਹੈ। ਇਹ ਇੱਥੇ ਮਤਲਬ ਜਤਿੰਦਰ ਜੀ, ਇਹੋ ਜਿਹਾ ਕੁਛ ਮੁਸ਼ਕ ਮਾਰਦਾ ਹੈਗਾ। ਇਹ ਅਸਲ ਦੇ ਵਿੱਚ ਧਿਰਾਂ ਦਾ ਇਮਾਨਦਾਰੀ ਨਾਲ ਲੜਨਾ, ਇਹ ਨਾ ਲੜਨਾ, ਇਹ ਸਾਬਤ ਕਰਦਾ ਵੀ ਇਹਨਾਂ ਦੀਆਂ ਸਾਰੀਆਂ ਗੱਲਾਂ ਉਹ ਸਾਹਮਣੇ ਆ ਜਾਣਗੀਆਂ। ਔਰ ਮੈਂ ਇੱਕ ਗੱਲ ਕਰਦਾ ਵੀ ਭਰਾਵੋ, ਇਹ ਤਾਂ ਦੇਖੋ ਆਉਣਗੇ, ਇਹ ਨਹੀਂ ਰੁਕਦੀਆਂ। ਸਾਡੇ ਵਰਗਿਆਂ ਨੂੰ ਮੈਨੂੰ ਪਤਾ ਕਵਰੇਜ ਬੰਦ ਕਰ ਰੱਖੀ ਆ, ਸਾਡੇ ਪ੍ਰੈਸ ਨੋਟ ਬੰਦ ਕਰ ਰੱਖੇ ਨੇ, ਪਿੰਡਾਂ 'ਚ ਹੋਕਰੇ ਮਾਰ ਦਿੰਦੇ ਨੇ। ਮੰਨ ਲਿਆ ਕਿੰਨਾ ਕੁ ਚਿਰ ਰੋਕੋਗੇ? ਪਰ ਬੋਲਣ ਵਾਲੀਆਂ ਧਿਰਾਂ, ਹੁਣ ਸੋਸ਼ਲ ਮੀਡੀਆ ਦਾ ਟਾਈਮ ਹੈ, ਨਿਰਪੱਖ ਲੋਕ ਹੈਗੇ ਨੇ, ਬੋਲਾਂਗੇ ਇਸ ਗੱਲ ਤੇ, ਸਾਰੀ ਬੋਲਣਗੇ, ਸਾਰੀਆਂ ਧਿਰਾਂ ਦੇ ਸਾਰੇ ਕੁਛ ਆਊ।
ਇੱਕ ਇਹ ਜਿਹੜਾ ਸਾਹਮਣੇ ਆ ਰਿਹਾ ਗੁਪਤ ਵਿਆਹ ਵਾਲੀ ਗੱਲ ਵੀ, ਜਿਵੇਂ ਪਹਿਲਾਂ ਕਲਪਨਾ ਦਾ ਮਾਮਲਾ ਸਾਹਮਣੇ ਆਇਆ ਕਿ ਉਹਦਾ ਅਠਾਰਾਂ ਉੱਨੀ ਸਾਲ ਦੀ ਉਮਰ ਹੈ, ਪੈਂਤੀ ਸਾਲ ਦੇ ਮੁੰਡੇ ਦੇ ਨਾਲ ਫੋਟੋ ਖਿਚਾ ਕੇ ਵਿਆਹ ਕਰ ਦਿੱਤਾ ਜਾਂਦਾ ਹੈ, ਉਹਦੇ ਅਬੋਰਸ਼ਨ ਵੀ ਕਰਾਏ ਜਾਂਦੇ ਨੇ ਬੱਚਾ ਪੈਦਾ ਨਾ ਹੋਵੇ। ਉਸੇ ਤਰ੍ਹਾਂ ਜਿਵੇਂ ਤੁਸੀਂ ਹਮੀਰ ਸਿੰਘ ਦੀ ਗੱਲ ਕਰ ਰਹੀ, ਉਹ ਕਹਿੰਦੇ ਵੀ ਉਹਦੀ ਮਾਤਾ ਕੋਲ ਰਿਕਾਰਡਿੰਗਾਂ ਨੇ, ਦਿਲਜੋਤ ਦੀ ਕੋਲ, ਵੀਰਪਾਲ ਕੋਲ, ਜਿਹੜੀਆਂ ਵੀ ਉਹ ਕਹਿ ਰਹੇ ਆ ਕਿ ਅਸੀਂ ਧਾਰਮਿਕ ਰੀਤਾਂ ਰਿਵਾਜ ਮੁਤਾਬਕ ਵੀ ਜਿਹੜਾ ਵਿਆਹ ਨਹੀਂ ਕਰਾਉਣਾ, ਅਸੀਂ ਕੋਰਟ ਮੈਰਿਜ ਵੀ ਨਹੀਂ ਕਰਾਉਣੀ, ਸਾਡਾ ਵਿਆਹ ਹੋ ਗਿਆ ਇੱਕ ਕਮਰੇ ਦੇ ਵਿੱਚ।
ਦੇਖੋ ਜੀ, ਉਹੀ ਤਾਂ ਮੈਂ ਤੁਹਾਨੂੰ ਪਹਿਲਾਂ ਗੱਲ ਆਪਣੀ ਸ਼ੁਰੂਆਤੀ ਉੱਥੋਂ ਹੋਈ ਹੈ ਵੀ ਇਹ ਜਿਹੜੀ ਸਮਾਜਿਕ ਮਰਿਆਦਾ ਹੈ ਉਹਨੂੰ ਇਹ ਮੰਨਦੀਆਂ ਨਹੀਂ ਤਰ੍ਹਾਂ।
ਹੂੰ
ਫਿਰ ਜਦੋਂ ਇਹਨਾਂ ਨੂੰ ਕੋਈ ਕਾਮਰੇਡ ਕਹਿ ਦਿੰਦਾ ਜਾਂ ਨਾਸਤਕ ਕਹਿ ਦਿੰਦਾ, ਇਹ ਚਿੜਦੇ ਨੇ।
ਹੂੰ
ਮਤਲਬ ਇਹੀ ਹੈ ਵੀ ਜਿਹੜੇ ਅਸੀਂ ਧਾਰਮਿਕ ਲੋਕ ਹੁੰਦੇ ਆ, ਉਹਨਾਂ ਦੇ ਆਨੰਦ ਕਾਰਜ ਹੁੰਦੇ ਨੇ, ਤਾਂ ਉਹ ਬਾਕਾਇਦਾ ਮਾਨਤਾ ਉਹਨੂੰ ਦੁਨੀਆ ਦੇ ਵਿੱਚ ਲੋਕਾਂ ਦੇ ਸਾਹਮਣੇ ਆਉਂਦੀ ਹੈ।
ਜਾਂ ਕੋਰਟ ਮੈਰਿਜ ਹੈ,
ਕੋਰਟ ਮੈਰਿਜ ਹੈ, ਉਹ ਵੀ ਲੀਗਲ ਹੈ। ਪਰ ਇਹ ਤਾਂ ਮਤਲਬ ਤੁਹਾਨੂੰ ਦੱਸਿਆ ਵੀ ਇੱਕ ਦੂਜੇ ਦੇ ਸੰਬੰਧਾਂ ਨੂੰ ਵੀ ਇਹ ਇੰਨਾ ਹਲਕਾ ਲੈਂਦੇ ਨੇ ਵੀ ਜਿਵੇਂ ਆਪਾਂ ਨੂੰ ਰੋਟੀ ਦੀ ਭੁੱਖ ਹੁੰਦੀ ਹੈ ਜੀ, ਪਾਣੀ ਦੀ ਤੇਹ ਹੁੰਦੀ ਹੈ, ਵੀ ਬਸ ਜੇ ਸਹਿਮਤੀ ਹੈ ਤਾਂ ਠੀਕ ਹੈ। ਐ ਪੈਂਤੀ ਸਾਲ ਤੇ ਤੇਰਾਂ ਸਾਲ ਦੀ ਡਿਫਰੈਂਸ, ਗੁੱਡੀ ਦਾ ਤੇਰਾਂ ਸਾਲ ਹੈ, ਉਹ ਪੈਂਤੀ ਸਾਲ ਦਾ ਅਧਖੜ ਬੰਦਾ ਆਪਾਂ ਕਹਿ ਦਈਏ। ਉਹ ਜੇ ਇਹ ਉਹਨਾਂ ਰਹਿਤ ਮਰਿਆਦਾ ਨੂੰ ਮੰਨਦੇ ਹੁੰਦੇ, ਕਾਨੂੰਨ ਦੀ ਗੱਲ ਆ ਗਈ ਉਦੋਂ ਬਾਅਦ, ਜਿਹੜੀ ਗੱਲ ਤੁਸੀਂ ਰਜਿਸਟਰਡ ਮੈਰਿਜ ਦੀ ਗੱਲ ਕਰਦੇ ਹੋ, ਉਹ ਕਾਨੂੰਨ ਹੈ, ਕਹਿੰਦੇ ਕਾਨੂੰਨ ਨੂੰ ਨਹੀਂ ਅਸੀਂ ਮੰਨਦੇ। ਫਿਰ ਸਾਡਾ ਸਵਾਲ ਇਹੀ ਹੈ ਵੀ ਤੁਸੀਂ ਭਾਈ ਮੰਨਦੇ ਕਾਸ ਨੂੰ ਹੋ? ਦੇਖੋ, ਰੀਤੀ ਰਿਵਾਜਾਂ ਨੂੰ ਤੁਸੀਂ ਨਹੀਂ ਮੰਨਦੇ, ਧਾਰਮਿਕ ਨੂੰ ਤੁਸੀਂ ਨਹੀਂ ਮੰਨਦੇ, ਰਹਿ ਗਿਆ ਫਿਰ ਉਦੋਂ ਉੱਤੇ ਮਤਲਬ ਨਾਸਤਿਕ ਲੋਕ ਇਹ ਕਹਿੰਦੇ ਨੇ ਵੀ ਕਾਨੂੰਨ ਤਾਂ ਹੈਗਾ, ਕਾਨੂੰਨ ਨੂੰ ਵੀ ਇਹ ਮੰਨਦੇ ਨਹੀਂ ਹੈਗੇ। ਕਿਉਂਕਿ ਮੈਂ ਤੁਹਾਨੂੰ ਦੱਸਿਆ, ਮੈਂ ਮੇਰੇ ਸਾਥੀ ਨੂੰ ਇਹ ਸਵਾਲ ਕਰਕੇ ਬਾਕਾਇਦਾ ਫੇਸਬੁੱਕ ਤੇ ਪੁੱਛਿਆ ਵੀ ਕੀ ਸਟੇਟ ਦੀ ਜਾਂਚ ਨੂੰ ਤੇ ਤੁਸੀਂ ਮੰਨਦੇ ਹੋ? ਉਹਨੇ ਕਿਹਾ ਵੀ ਬਿਲਕੁਲ ਇਮਾਨਦਾਰੀ ਨਾਲ ਜਵਾਬ ਦਿੱਤਾ ਉਹ ਸੀਨੀਅਰ ਆਗੂ ਨੇ ਵੀ ਠੀਕ ਹੈ, ਅਸੀਂ ਨਹੀਂ ਮੰਨਦੇ, ਇਹ ਗੱਲ ਸੱਚੀ ਹੈ, ਨਹੀਂ ਮੰਨਦੇ। ਫਿਰ ਹੁਣ ਤੁਸੀਂ ਦੱਸੋ ਵੀ ਉਹ ਉਹਨੂੰ ਕਿਵੇਂ ਕਹਿ ਲਈਏ ਵੀ ਉਹ ਵਿਆਹ ਸੀ? ਔਰ ਫਿਰ ਇੱਕ ਗੱਲ ਹੋਰ ਹੈ, ਇਹ ਕਿਹੜਾ ਘਟਨਾ ਕੱਲੀ ਹੈ? ਨਾ ਦਿਲਜੋਤ ਵਾਲੀ ਕੱਲੀ ਘਟਨਾ, ਨਾ ਕਲਪਨਾ ਵਾਲੀ ਕੱਲੀ ਘਟਨਾ, ਠੀਕ ਹੈ, ਨਾ ਜੋਗੇਸ਼ ਵਾਲੀ ਕੱਲੀ ਘਟਨਾ। ਇਹ ਜਥੇਬੰਦੀਆਂ ਦੇ ਵਿੱਚ ਸਾਰੀਆਂ 'ਚ ਹੀ ਬਹੁਤ ਘਟਨਾਵਾਂ ਨੇ ਔਰ ਕਤਲ ਦੱਬਣ ਦੇ ਐਕਸਪਰਟ ਮੈਂ ਦੁਨੀਆ ਦੇ ਵਿੱਚ ਇਹਨਾਂ ਦੇ ਨਹੀਂ ਦੇਖੇ।
ਜਿਵੇਂ ਹੁਣ ਇੱਕ ਪਾਸੇ ਸੰਘਰਸ਼ ਚੱਲੂਗਾ, ਬਾਈ ਜਨਵਰੀ ਨੂੰ ਮਾਨਸਾ ਧਰਨਾ, ਦੋ ਫਰਵਰੀ ਨੂੰ ਲੁਧਿਆਣੇ ਦੇ ਵਿੱਚ ਧਰਨਾ, ਲੱਗਦਾ ਵੀ ਜਿਹੜੇ ਚੁੱਪ ਬੈਠੇ ਨੇ ਆਗੂ ਜਾਂ ਚੁੱਪ ਬੈਠੀਆਂ ਧਿਰਾਂ ਬੋਲਣਗੀਆਂ ਜਾਂ ਇਸ ਆਉਣਗੀਆਂ, ਮਜਬੂਰ ਕਰਨਗੇ ਲੋਕ?
ਬੋਲਣ। ਦੇਖੋ, ਲੋਕ ਲੋਕਾਂ ਤੋਂ ਮਜਬੂਰ ਹੋ ਕੇ ਬਹੁਤ ਕੁਝ ਕਰਦੇ ਨੇ ਇਹ। ਦਿੱਲੀ ਜਿਹੜਾ ਸੰਘਰਸ਼ ਸੀਗਾ, ਮੈਂ ਕਲੀਅਰ ਕੱਟ ਕਹਿਣਾ, ਜੇ ਤੇ ਕਿਸੇ ਆਗੂ ਨੇ ਮੇਰੇ ਨਾਲ ਗੱਲ ਕਰਨੀ ਹੋਵੇ ਕਰ ਲੇ, ਉਹ ਲੋਕਾਂ ਨੇ ਜਿੱਤਿਆ ਸੀ, ਲੋਕਾਂ ਦੀ ਦਾਬ ਸੀ।
ਹੂੰ
ਚਾਹੇ ਜਥੇਬੰਦੀਆਂ ਉੱਥੇ ਕਿੰਨੀਆਂ ਹੀ ਸੀਆਂ, ਠੀਕ ਹੈ, ਜਥੇਬੰਦੀਆਂ ਦੀ ਰਹਿਨਮਾਈ ਹੇਠ ਚੱਲ ਰਿਹਾ ਸੀ, ਪਰ ਪ੍ਰੈਸ਼ਰ ਲੋਕਾਂ ਦਾ ਸੀ, ਲੋਕਾਂ ਨੇ ਜਿੱਤਿਆ। ਲੋਕ ਇਹਨਾਂ ਨੂੰ ਬੁਲਾ ਤਾਂ ਲੈਣਗੇ, ਪਰ ਇਹਨਾਂ ਦਾ ਜਿਹੜਾ ਮੀਸਣਾਪਣ ਹੈ ਨਾ, ਉਹ ਤੋਂ ਨਹੀਂ ਜਾਣੂ, ਇਹ ਉਹਨੂੰ ਰੋਲਣਗੇ, ਇਨਸਾਫ ਨਹੀਂ ਮਿਲ ਸਕਦਾ।
ਹੂੰ
ਇਹ ਮੇਰਾ ਦੇਖੋ ਇੱਕ ਗੱਲ ਹੈ, ਅੱਜ ਦੀ ਤੁਸੀਂ ਰਿਕਾਰਡਿੰਗ ਰੱਖ ਲਿਓ ਮੇਰੀ, ਵੀ ਦਿਲਜੋਤ ਕੌਰ ਸ਼ਰਮਾ ਨੂੰ ਇਨਸਾਫ ਤਾਂ ਨਹੀਂ ਮਿਲ ਸਕਦਾ।
ਮਿਲਦਾ ਨਹੀਂ?
ਨਹੀਂ।
ਵਜ੍ਹਾ?
ਇਹਨਾਂ ਦਾ ਤਾਣਾ ਬਾਣਾ, ਇਹਨਾਂ ਦਾ ਕੰਮ ਕਰਨ ਦਾ ਸਿਸਟਮ ਉਹ ਇਹੋ ਜਿਹਾ ਵੀ ਨਹੀਂ ਮਿਲ ਸਕਦਾ ਇਨਸਾਫ।
ਇੱਕ ਪਿੱਛੇ ਵੀ ਆਇਆ ਸੀਗਾ, ਸ਼ਾਇਦ ਲੱਖਾ ਸਿਧਾਣਾ ਨੇ ਵੀਡੀਓ ਪਾਈ ਸੀ ਕੋਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਲੜਕੀ ਕਿਸੇ ਪ੍ਰੋਫੈਸਰ ਤੋਂ ਆ ਕੇ ਤੰਗ ਹੋ ਕੇ ਜਿਹੜੀ ਖੁਦਕਸ਼ੀ ਕਰ ਲੈਂਦੀ ਹੈ, ਉਹਦੇ ਵਿੱਚ ਵੀ ਇਹਨਾਂ ਨੇ ਕਹਿੰਦੇ ਬਚਾਅ ਕੀਤਾ, ਉਹ 'ਚ ਕੋਈ ਐਫ ਆਈ ਆਰ ਵੀ ਨਹੀਂ, ਉਹ ਤੋਂ ਬਹੁਤ ਕੁਝ ਜਾਂਚਾਂ ਨੂੰ ਪ੍ਰਭਾਵਿਤ ਕੀਤਾ ਕਹਿੰਦੇ ਇਹਨਾਂ ਨੇ।
ਹਾਂ, ਹਾਂਜੀ, ਬਾਕਾਇਦਾ ਉੱਥੇ ਗਏ ਨੇ, ਉਗਰਾਹਾਂ ਵਾਲੀ ਧਿਰ ਗਈ ਹੈ, ਸੱਚ ਬੋਲਦੇ ਲੱਖਾ ਸਿੰਘ ਸਿਧਾਣਾ। ਦੇਖੋ, ਅਸੀਂ ਲੱਖੇ ਦੇ ਹਮੈਤੀ ਨਹੀਂ ਹੈਗੇ, ਪਹਿਲਾਂ ਮੈਂ ਇਹ ਗੱਲ ਸਾਫ਼ ਕਰ, ਲੱਖਾ ਸਾਡੇ ਨਾਲ ਕਿਸੇ ਧਿਰ 'ਚ ਨਹੀਂ ਹੈਗਾ, ਪਰ ਜੇ ਕੋਈ ਗੱਲ ਸੱਚੀ ਉਹ ਬੋਲ ਰਿਹਾ, ਉਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਉਹ ਧਿਰ ਦੇ ਵਿੱਚ ਗਏ ਆ, ਉਹ ਦੱਬਿਆ ਮਸਲਾ, ਉਹ ਉਹ ਗੱਲ ਕਿਹੜੇ ਇਹਨੂੰ ਇਨਕਲਾਬ ਕੁਝ ਨਹੀਂ ਕਰਨਾ ਇਹਨਾਂ।
ਜਿਹੜਾ ਪਰਦੇ ਦੇ ਪਿੱਛੇ ਜਿਹੜਾ ਕੁਝ ਹੋ ਰਿਹਾ, ਜਿਵੇਂ ਇਹ ਲਗਾਤਾਰ ਤਿੰਨ ਚਾਰ ਘਟਨਾਵਾਂ ਕੁੜੀਆਂ ਸਾਹਮਣੇ ਕਲਪਨਾ ਆ ਗਈ ਜਾਂ ਦਿਲਜੋਤ ਦਾ ਕਲਪਨਾ ਨਹੀਂ ਕਹਿ ਸਕਦੇ ਹਾਂ ਕਿ ਪਰਦੇ ਚੱਕਿਆ ਵੀ ਕਿਵੇਂ ਕਮਰਿਆਂ ਦੇ ਵਿੱਚ ਵਿਆਹ ਕਰਾ ਦਿੱਤੇ ਜਾਂਦੇ ਆ, ਜਾਂ ਕਿਵੇਂ ਕਈ ਕਈ ਨਾਲ ਜਿਹੜਾ ਉੱਥੇ ਕਮਰੇ ਦੇ ਵਿੱਚ ਇੱਕ ਕੁੜੀ ਦੇ ਨਾਲ ਜਿਹੜੀ ਦਾ ਵਿਆਹ ਇੱਕ ਨਾਲ ਹੁੰਦਾ, ਕਈ ਕਈ ਉੱਥੇ ਮੁੰਡੇ ਆਉਂਦੇ ਆ ਉਸ ਕਮਰੇ ਦੇ ਵਿੱਚ। ਲੱਗਦਾ ਵੀ ਜਿਹੜੇ ਕਹਿੰਦੇ ਵੀ ਇਨਕਲਾਬ ਲਿਆਈਏ, ਇਨਕਲਾਬ ਲਿਆਉਣ ਦੀ ਗੱਲ ਕਰਦੇ ਆ ਵੀ ਇਨਕਲਾਬ ਜੇ ਆ ਜਾਂਦਾ ਲੋਕਾਂ ਨੂੰ ਇਨਸਾਫ ਮਿਲੂਗਾ ਜਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਰਾਖੀ ਹੋਊਗੀ ਜਾਂ ਲੋਕਾਂ ਨੂੰ ਹੱਕ ਮਿਲਣਗੇ, ਲੱਗਦਾ?
ਦੇਖੋ ਜੀ, ਪਹਿਲਾ ਤਾਂ ਸਵਾਲ ਇਹ ਹੈ ਵੀ ਜਿਹੜੀ ਇਨਕਲਾਬ ਆ, ਉਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਡੇਰਾ ਹੈ, ਉਹ ਤਾਂ ਜਿਵੇਂ ਦੂਜੇ ਸਾਧਾਂ ਸੰਤਾਂ ਦੇ ਡੇਰੇ ਚੱਲਦੇ ਨੇ, ਉਹ ਤਾਂ ਇਹਨਾਂ ਦਾ ਇੱਕ ਡੇਰਾ ਚੱਲਦਾ।
ਹੂੰ ਹੂੰ
ਉਹਨਾਂ ਕੁੜੀਆਂ ਨੂੰ ਪਹਿਲਾਂ ਤਾਂ ਮਾਈਂਡ ਵਾਸ਼ ਕਰਕੇ ਘਰੋਂ ਭਜਾਇਆ ਜਾਂਦਾ।
ਹੂੰ
ਘਰੋਂ ਭੱਜਣ ਨਾਲ ਇਨਕਲਾਬ ਦਾ ਕੀ ਹੋਈ?
ਪਰਿਵਾਰ ਨਾਲੋਂ ਨਾਤਾ ਤੋੜਿਆ ਜਾਂਦਾ ਵੀ ਸਾਮਰਾਜ ਦੇ ਖਿਲਾਫ ਲੜਨਾ ਜੇ।
ਪਰਿਵਾਰ ਨਾਲੋਂ ਪਰਿਵਾਰ ਨਾਲੋਂ ਨਾਤਾ ਤੋੜਿਆ ਜਾਂਦਾ ਵੀ ਤੂੰ ਹੁਣ ਹੋਲ ਟਾਈਮਰ ਹੋ ਗਈ।
ਹੂੰ
ਫਿਰ ਉਹਨਾਂ ਨੂੰ ਕੁੜੀਆਂ ਨੂੰ ਆਪਦੇ ਦਫ਼ਤਰਾਂ 'ਚ ਰਿਹਾਇਸ਼ ਕਰਾਈ ਜਾਂਦੀ ਹੈ, ਆਪਦੇ ਦਫ਼ਤਰਾਂ 'ਚ ਰੱਖਿਆ ਜਾਂਦਾ। ਫਿਰ ਉਹਨਾਂ ਦਾ ਮਾਈਂਡ ਵਾਸ਼, ਉਸ ਸਮਿਆਂ ਦੇ ਵਿੱਚ ਹਾਰਮੋਨਸ ਵੀ ਹੁੰਦੇ ਨੇ, ਅਸੀਂ ਵੀ ਧੀਆਂ ਭੈਣਾਂ ਵਾਲਿਆਂ ਸਾਨੂੰ ਸਾਰੀਆਂ ਗੱਲਾਂ ਦਾ ਪਤਾ। ਫਿਰ ਉਦੋਂ ਇਹ ਭੜਕਾਉਂਦੇ, ਭੜਕਾ ਕੇ ਫਿਰ ਉਹਨਾਂ ਨੇ ਕੋਈ ਵੀਡੀਓ ਜਾਂ ਕੋਈ ਆਡੀਓ ਉਹ ਉਹ ਲੈ ਲੈਂਦੇ ਨੇ।
ਹੂੰ
ਉਹਨਾਂ ਨਾਲ ਫਿਰ ਬੱਚਿਆਂ ਨਾਲ ਬੱਚੇ ਘਰੇ ਵੀ ਵਾਪਸ ਆਉਣ ਜੋਗਰੇ ਨਹੀਂ ਹੁੰਦੇ। ਹੁਣ ਜਿਵੇਂ ਬਹੁਤ ਲੋਕ ਕਲਪਨਾ ਨੂੰ ਸਵਾਲ ਕਰ ਰਹੇ ਨੇ ਵੀ ਉਹ ਪਹਿਲਾਂ ਕਿਉਂ ਨਹੀਂ ਬੋਲੀ, ਪਰ ਤੁਸੀਂ ਭਰਾਵੋ, ਮੈਂ ਤੁਹਾਨੂੰ ਪਹਿਲਾਂ ਸ਼ੁਰੂ ਚ ਕਹਿ ਕੇ ਹਟਿਆ ਵੀ ਇਹਨਾਂ ਜਥੇਬੰਦੀਆਂ 'ਚ ਜਾਣ ਦਾ ਰਾਹ ਹੈਗਾ, ਵਾਪਸ ਆਉਣ ਦਾ ਰਾਹ ਹੈ ਹੀ ਨਹੀਂ।
ਹੂੰ ਹੂੰ ਵਾਪਸ ਆਉਣ ਦਾ ਨਹੀਂ।
ਮੈਂ ਤਾਂ ਇਸ ਗੱਲੋਂ ਉਸ ਕੁੜੀ ਨੂੰ ਸ਼ਾਬਾਸ਼ ਹੀ ਕਹਿਣਾ ਵੀ ਉਹ ਬੇਟੀ ਬੋਲੀ ਤਾਂ ਸਹੀ।
ਹੂੰ।
ਇਹ ਚਾਹੀਆਂ ਜੇ ਹਜੇ ਜੇ ਅਸੀਂ ਕੱਢਣ ਲੱਗੇ ਹਜ਼ਾਰਾਂ ਦੀ ਗਿਣਤੀ 'ਚ ਭੈਣਾਂ ਨੇ ਜਿਹੜੀਆਂ ਬੋਲ ਹੀ ਨਹੀਂ ਸਕਦੀਆਂ, ਜੇ ਬੋਲ ਲਏ ਤਾਂ ਉਹਨਾਂ ਦਾ ਜਿਹੜਾ ਮਾੜਾ ਮੋਟਾ ਰਹਿਣ ਬਸਣ ਹੈਗਾ ਉਹ ਉਜੜੂਗਾ।
ਹੂੰ। ਹੂੰ। ਹੂੰ।
ਇਸ ਕਰਕੇ ਇਹਨਾਂ ਨੇ ਉਹਨਾਂ ਤੋਂ ਫਿਰ ਕੀ ਕਰਦੇ ਆ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਆ ਘਰੋਂ ਭਜਾ ਕੇ।
ਹੂੰ।
ਇੱਕ ਉਹਨਾਂ ਤੋਂ ਇਹ ਅਖਬਾਰ ਚਲਾਉਂਦੇ ਆ, ਰਸਾਲੇ ਚਲਾਉਂਦੇ ਆ, ਫੰਡ ਇਕੱਠਾ ਕਰਾਉਂਦੇ ਆ।
ਫਰੀ ਦੇ ਵਿੱਚ ਲੇਬਰ ਮਿਲ ਜਾਂਦੀ ਹੈ,
ਲੇਬਰ ਮਿਲਦੀ ਹੈ ਇਹਨਾਂ ਨੂੰ ਫਰੀ ਦੇ ਵਿੱਚ। ਔਰ ਤੁਸੀਂ ਉਹਨਾਂ ਕੁੜੀਆਂ ਨੇ ਇੰਟਰਵਿਊ ਦੇ ਵਿੱਚ ਕਲਪਨਾ ਨੇ ਕਿਹਾ ਵੀ ਆ ਵੀ ਅਸੀਂ ਮਤਲਬ ਡੇਲੀ ਦਾ ਇਹਨਾਂ ਨੂੰ ਚਾਰ ਪੰਜ ਹਜ਼ਾਰ ਰੁਪਇਆ ਦੇ ਰਹੇ ਆ।
ਹੂੰ।
ਮੈਂ ਇਹ ਇੱਕ ਗੱਲ ਆਪ ਵੀ ਦੇਖੀ ਹੈ, ਇਹ ਘਟਨਾ ਮੈਂ ਚੰਡੀਗੜ੍ਹ ਨੂੰ ਜਾ ਰਿਹਾ ਸੀ, ਮੇਰੇ ਨਾਲ ਮੇਰਾ ਭਰਾ ਸੀਗਾ ਬੈਠਾ ਸੀ।
ਹੂੰ।
ਮੇਰੇ ਭਰਾ ਨੇ ਜਦੋਂ ਉਹ ਗੁੜੀਆ ਅਖਬਾਰ ਦੇਣ ਆਈ, ਉਹਨੇ ਦਸ ਅਖਬਾਰਾਂ ਦੀਆਂ ਕਾਪੀਆਂ ਖਰੀਦ ਲਈਆਂ।
ਅੱਛਾ।
ਮੈਂ ਉਹਨੂੰ ਅੱਗੇ ਸਵਾਲ ਕਰਿਆ ਵੀ ਯਾਰ ਇੱਕ ਅਖਬਾਰ ਲੈ ਲੈਂਦਾ ਤੂੰ।
ਹੂੰ।
ਉਹ ਕਹਿੰਦਾ ਯਾਰ ਵੀ ਮੈਨੂੰ ਆਪਣੀ ਕੁੜੀ ਵਰਗੀ ਲੱਗੀ ਵੀ ਇਹਨਾਂ ਨੂੰ ਫੰਡ ਦੀ ਲੋੜ ਹੈ, ਕੋਈ ਗੱਲ ਨਹੀਂ ਯਾਰ।
ਉਹ ਬੰਦਾ ਸਮਝਦਾ ਵੀ ਅਸੀਂ ਇਹਨੂੰ ਦੇ ਰਹੇ ਹਾਂ, ਪਰ ਅਸਲ ਪੈਸਾ ਜਾ ਕਿਤੇ ਹੋਰ ਰਿਹਾ,
ਦਰ ਹਾਂ, ਮੇਰੇ ਕਹਿਣ ਦਾ ਐਗਜ਼ਾਮਪਲ ਦੇਣ ਦਾ ਇਹ ਸੀ ਵੀ ਉਹ ਮੇਰਾ ਭਰਾ ਉਹ ਬੇਟੀ ਨੂੰ ਫੰਡ ਦੇ ਰਿਹਾ ਸੀ ਤੇ ਫੰਡ ਜਾ ਰਿਹਾ ਸੀ ਲਖਵਿੰਦਰ ਹੋਰਾਂ ਕੋਲੇ ਗਾਹਾਂ, ਜਿਹੜੇ ਮਤਲਬ ਇਹ ਰਾਜਵਿੰਦਰ ਹੋਰੀ ਜਿਹੜਿਆਂ ਨੇ ਕਲਪਨਾ ਦਾ ਸ਼ੋਸ਼ਣ ਕਰ ਰਹੇ ਨੇ।
ਉਹਨੂੰ ਫੰਡ ਦੇ ਰਿਹਾ। ਹੂੰ। ਹੂੰ।
ਅਸੀਂ ਹੁਣ ਜੇ ਕਿਸੇ ਬੰਦੇ ਦੇ ਲੋਕਾਂ ਦੇ ਜਦੋਂ ਇਹ ਗੱਲ ਸਮਝ ਆ ਗਈ ਵੀ ਯਾਰ ਅਸੀਂ ਫੰਡ ਦੇਣ ਵਾਲੇ ਵੀ ਕਿਸੇ ਨਾ ਕਿਸੇ ਪੱਖੋਂ ਦੋਸ਼ੀ ਬਣਦੇ ਆ, ਪਰ ਉਹ ਇਮੋਸ਼ਨਲ ਲੋਕ ਅਸੀਂ ਪੰਜਾਬੀ ਲੋਕ ਅਸੀਂ ਦਿੰਦੇ ਆ, ਉਹਨਾਂ ਤੋਂ ਇਹ ਦਿਹਾੜੀ ਵੀ ਕਰਾਉਂਦੇ ਨੇ, ਬੰਧੂਆ ਮਜ਼ਦੂਰ ਨੇ ਉਹ ਇਹਨਾਂ ਦੇ, ਉਹ ਕਿਤੇ ਨਹੀਂ ਬੋਲ ਸਕਦੇ।
ਹੂੰ। ਹੂੰ।
ਇਹ ਇਹ ਵੀ ਸਮਝਦੇ ਨੇ ਉਹ ਇਹ ਧਿਰਾਂ ਨੇ ਉਹਨਾਂ ਦਾ ਜਿਹੜਾ ਕਹਿੰਦੇ ਨੇ ਮਤਭੇਦ ਮਤਭੇਦ, ਉਹ ਕੋਈ ਮਤਭੇਦ ਨੂੰ ਇਹਨਾਂ ਦੇ ਕੋਈ ਗੰਡਾਸੇ ਨਹੀਂ ਚੱਲੇ।
ਹੂੰ। ਹੂੰ।
ਉਹ ਸਮਝਦੇ ਨੇ ਕਿ ਵੀ ਮਜ਼ਦੂਰ ਇਨਕਲਾਬ ਕਰਨਗੇ, ਇਹ ਸਮਝਦੇ ਨੇ ਵੀ ਕਿਸਾਨ ਇਨਕਲਾਬ ਕਰਨਗੇ, ਜਦ ਕਿ ਜੇ ਅਸਲੀਅਤ ਹੈ ਇਨਕਲਾਬ ਤਾਂ ਲੋਕ ਕਰਨਗੇ।
ਹੂੰ। ਹੂੰ। ਹੂੰ।
ਉਹ ਨਾ ਮਜ਼ਦੂਰ ਹੋਣਗੇ, ਨਾ ਉਹ ਕਿਸਾਨ ਹੋਣਗੇ, ਨਾ ਉਹਨਾਂ ਦੇ ਕੋਈ ਧਰਮ ਹੋਊਗਾ, ਨਾ ਕੋਈ ਜਾਤ ਹੋਊਗਾ। ਉਹ ਤਾਂ ਪਿੱਛੇ ਆਪਾਂ ਦਿੱਲੀ ਸੰਘਰਸ਼ ਲੜ ਕੇ ਹਟੇ, ਦਿੱਲੀ ਵੇਲੇ ਵੀ ਇਹੀ ਕੁਛ ਕਰਦੇ ਰਹੇ ਨੇ ਇਹ, ਉਹਨਾਂ ਦੇ ਬੱਚਿਆਂ ਨੂੰ ਟੈਗ ਲਾਉਂਦੇ ਰਹੇ ਨੇ, ਹੋਰ ਕਰਦੇ ਰਹੇ ਨੇ।
ਹੂੰ।
ਇਹ ਇਹਨਾਂ ਦਾ ਕੰਮ ਹੈ।
ਹੂੰ।
ਹੁਣ ਕਈ ਦਿਨ ਹੋ ਗਏ ਚੰਡੀਗੜ੍ਹ ਦੇ ਵਿੱਚ ਵੀ ਮੈਂ ਦੇਖ ਰਿਹਾ ਸੀ, ਮੈਨੂੰ ਨਹੀਂ ਪਤਾ ਕਿਹੜੀ ਧਿਰ ਦਾ ਬਾਈ ਹੈ, ਨੌਜਵਾਨ ਇੱਕ ਭੜਕ ਜਾਂਦਾ, ਉਹ ਮੁਜ਼ਾਹਰਾ ਕਰ ਰਹੇ ਨੇ।
ਹੂੰ।
ਮੈਂ ਕਹਿੰਦਾ ਮੁਜ਼ਾਹਰਾ ਠੀਕ ਹੈ ਕੁੜੀ ਵਾਸਤੇ ਕਰਨਾ, ਪਰ ਮੈਂ ਜਿਹੜੀ ਗੱਲ ਚੋਂ ਦੇਖਿਆ ਬਾਅਦ ਚ ਇਹਨਾਂ ਨੇ ਕਿਸੇ ਨੇ ਕਿਹਾ ਜੀ ਉਹ ਏ ਬੀ ਪੀ ਦਾ ਜੀ, ਉਹ ਆਰ ਐਸ ਐਸ ਦਾ ਜੀ।
ਹੂੰ।
ਮੈਨੂੰ ਜਿਹੜੀ ਸਮਝ ਲੱਗੀ, ਮੈਨੂੰ ਇਹ ਲੱਗੀ ਵੀ ਉਹ ਨੌਜਵਾਨ ਦੇ ਅੰਦਰ ਅੱਗ ਲੱਗ ਗਈ।
ਹੂੰ।
ਉਹਨੂੰ ਕਿਸੇ ਨੇ ਵੀ ਬਿਠਾ ਕੇ ਨਹੀਂ ਪੁੱਛਿਆ ਵੀ ਯਾਰ ਤੇਰੇ ਅੰਦਰ ਕੀ ਘਟਨਾ, ਕੀ ਬਲ ਰਿਹਾ।
ਹੂੰ।
ਮੇਰਾ ਇਹ ਹੈ ਵੀ ਜਿਹੜੇ ਅਸੀਂ ਸਿੰਸੀਅਰ ਲੋਕ ਹਾਂ, ਸਾਨੂੰ ਉਹ ਬੇਟੀਆਂ ਨੂੰ, ਉਹ ਸਾਡੇ ਬੱਚਿਆਂ ਨੂੰ ਲਵੇ ਲੱਗ ਕੇ ਉਹਨਾਂ ਦਾ ਦਿਲ ਇੱਕ ਗਿਲ ਫਰੋਲ ਲੈਣਾ ਚਾਹੀਦਾ।
ਹੂੰ।
ਉਹਨਾਂ ਦੇ ਅੰਦਰ ਬਹੁਤ ਕੁਛ ਪਿਆ। ਇਹ ਘਟਨਾ ਇੱਕ ਨਹੀਂ, ਇਹ ਘਟਨਾਵਾਂ ਵਧਣਗੀਆਂ ਜੇ ਅਸੀਂ ਰੋਕਣਾ ਹੈ, ਜੇ ਸਾਤੋਂ ਇਹ ਰੋਕਿਆ ਨਾ। ਇਹ ਦੇਖੋ ਜਿਹੜਾ ਬਿਜ਼ਨਸ ਹੈ ਇਹਨਾਂ ਦਾ, ਇਹ ਬਹੁਤ ਗਲਤ ਬਿਜ਼ਨਸ ਹੈ।
ਸੋ ਬਹੁਤ ਬਹੁਤ ਧੰਨਵਾਦ ਧਰਮਿੰਦਰ ਜੀ। ਇਹ ਸੀ ਬੀਕੇਯੂ ਏਕਤਾ ਮਲਵਈ ਦੇ ਸੂਬਾ ਪ੍ਰਧਾਨ ਧਰਮਿੰਦਰ ਪਿਸ਼ੌਰ।
ਇਹ ਤਾਂ।
ਬਹੁਤ ਸਾਰੀਆਂ ਗੱਲਾਂ ਹੋਈਆਂ ਦਿਲਜੋਤ ਦੀ ਮੌਤ ਨੂੰ ਲੈ ਕੇ, ਹੋ ਸਕਦਾ ਬਹੁਤ ਸਾਰੇ ਲੋਕ ਜਿਹੜਾ ਧਰਮਿੰਦਰ ਪਿਸ਼ੌਰ ਦੀਆਂ ਗੱਲਾਂ ਨਾਲ ਸਹਿਮਤ ਨਾ ਹੋਣ ਜਾਂ ਕਹਿਣ ਕਿ ਉਹ ਗੱਲਾਂ ਝੂਠੀਆਂ ਨੇ। ਜੇਕਰ ਕੋਈ ਵੀ ਧਿਰ ਇਹਨਾਂ ਸਵਾਲਾਂ ਦੇ ਜਾਂ ਇਹਨਾਂ ਵੱਲੋਂ ਉਠਾਈਆਂ ਗੱਲਾਂ ਨੂੰ ਲੈ ਕੇ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਸਾਡੇ ਦਰਵਾਜ਼ੇ ਖੁੱਲ੍ਹੇ ਹੈ, ਤਾਂ ਉਹ ਆਪਣਾ ਪੱਖ ਰੱਖ ਸਕਦੇ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੈਂ ਜਤਿੰਦਰ ਸਿੰਘ ਝਲੂਰ, ਧੰਨਵਾਦ।